ਵਿੱਚ ਵਿੱਚ ਦੇ ਬਾਈ ਸਿੰਗ ਮੈਂ ਦੇਖਿਆ ਨਾ ਮੋਟੇ ਨੇ, ਕਈਆਂ ਦੇ ਬਰੀਕ ਨੇ।
ਹਾਂ, ਬਹੁਤ ਮੋਟਾ ਸਿੰਗ ਆ।
ਜਿਵੇਂ ਆ ਥੋੜਾ ਲੰਮਾ ਹਨਾ।
ਹਾਂ ਹਾਂ ਹਾਂ, ਗਾਹਾਂ ਜਿਹੜੇ ਸਿੰਗ ਨੇ ਬਾਹੀਆਂ ਵਰਗੇ, ਉਹ ਨਹੀਂ ਗੱਲ ਹੋਊ।
ਅੱਛਾ, ਇਹ ਵੀ ਮੈਨੂੰ ਲੱਗਦਾ ਕੰਨਾਂ ਤੱਕ ਹੀ ਰੱਖਦੀਆਂ ਨੇ।
ਬਸ ਬਸ, ਗਾਹਾਂ ਨਹੀਂ ਵਧਾਉਂਦੀਆਂ ਹੈਗੀਆਂ।
ਤੇਰੇ ਵਾਲੀਆਂ ਨਾਲ ਦੀਆਂ ਨੇ ਫਿਰ ਤਾਂ।
ਉਹੀ ਖੂਨ ਆ, ਤੈਨੂੰ ਦੱਸੇ ਇਹਨਾਂ ਦੇ ਗਾਹਾਂ ਦੀ ਗਾਹਾਂ ਹੋਇਆ ਕੰਮ।
ਅੱਛਾ।
ਹਾਂ, ਬੁੜਿਆਂ ਬੁੜਿਆਂ ਦੀ ਸੀਗੀ ਵਧੀਆ ਇਹਨਾਂ ਦੀ। ਇਹਨੇ ਮੇਮਣੀਆਂ ਨੇ, ਹਾਂ ਬੁੱਤੀਆਂ ਨੇ ਦਾ ਦੇਖ ਲੈ ਬੂਥੀਆਂ ਨਾ ਕਾਹ ਨਹੀਂ ਰਲਦੇ ਇਹਨਾਂ ਦੀ ਚੀਜ਼ਾਂ ਨਾ ਗਰਦਨ।
ਮੇਮਣੀਆਂ ਨੇ ਨਾ। ਠੀਕ ਨਾ ਗਰਦਨ ਰਲੇ ਹੈ।
ਨਾ।
ਤਾਰੀ ਕੋਈ ਇਹਨਾਂ ਦੇ ਦਾਦੇ ਦੀ ਕੋਈ ਗੱਲ ਕੋਈ ਪੁਰਾਣੀ?
ਉਹ ਕਹਿੰਦਾ ਜੀ ਆਪਾਂ ਨੂੰ ਨਹੀਂ ਸੋਹਣੀ ਲੱਗਦੀ, ਕਿਸੇ ਨੂੰ ਨਹੀਂ ਲੱਗਣੀ।
ਐ ਜੇ ਵੀ ਆਪਾਂ ਨੂੰ ਨਹੀਂ ਸੋਹਣੀ ਲੱਗਦੀ ਤਾਂ ਕਿਸੇ ਨੂੰ ਨਹੀਂ ਲੱਗਦੀ।
ਹਾਂ, ਉਹ ਕਹਿੰਦਾ ਕਿਸੇ ਨੂੰ ਨਹੀਂ ਸੋਹਣੀ ਲੱਗਣੀ। ਹਾਂ, ਇਹ ਤੇਰਾ ਕਹਿਣਾ ਵਧੀਆ ਨਸਲ ਦਾ ਹੀ ਫਰਕ ਆ।
ਹੂੰ। ਅੱਛਾ।
ਜੇ ਹੁਣ ਸਾਰੇ ਦੁੱਧ ਨਾਲ ਪਾਲਾਂਗੇ ਫਿਰ ਤਾਂ ਭੇਡਾਂ ਹੀ ਰੱਖ ਲਾਂਗੇ, ਫਿਰ ਆਪਾਂ ਨੂੰ ਫਾਇਦਾ ਕੀ ਹੋਊ?
ਹੂੰ। ਦੁੱਧ ਦਾ ਚੋਨੇ ਹੋ?
ਹੁਣ ਇਹਦਾ ਚਾਹ ਚੂਹ ਨਾਲ ਵੀ ਸਾਰਨਾ, ਇਹਨਾਂ ਨੇ ਆਪ ਹੀ ਪਲ ਜਾਣਾ ਕੇਰਾਂ ਤੁਰ ਪਈਆਂ ਬਾਹਰੇ, ਫੇਰ ਨਹੀਂ ਕੋਈ ਚੱਕਰ ਇਹਨਾਂ।
ਅੱਛਾ।
ਹਾਂ,
ਪਰ ਤੁਸੀਂ ਕ੍ਰਾਸ ਵੀ ਟਾਈਮ ਨਾਲ ਹੀ ਕਰਾ ਦਿੰਦੇ ਹੋ ਹੈਂ ਇਹਨਾਂ ਨੂੰ?
ਹਾਂ ਬਸ।
ਉਹ ਬਸ ਕਬੀਲਦਾਰੀਆਂ ਨੇ ਅੱਜ ਕੱਦ
ਬਾਹਲਾ ਕੱਦ ਕੁੱਦ ਨਹੀਂ ਦੇਖਦੇ।
ਵਾਲਾ ਨਹੀਂ ਦੇਖਦੇ ਹੈਂ, ਦੁੱਧ ਹੀ ਦੇਖਦੇ ਹੋ ਫਿਰ ਤਾਂ।
ਕੁੱਦ ਨਹੀਂ ਬੜਾ ਦੇਖਦੇ ਹਾਂ।
ਇਹ ਤਾਂ ਹੈ।
ਉਹ ਕੱਦ ਵਾਲੀ ਬੱਕਰੀ ਪਤਾ ਕਈ ਵਾਰ ਜਦ ਫੈੜ ਪੱਠ ਹੋ ਜਾਵੇ
ਹੂੰ,
ਹੂੰ।
ਫਿਰ ਉਹ ਘੱਟ ਰਹਿੰਦੇ ਆ ਗੱਭਣ।
ਅੱਛਾ।
ਹਿੱਲ ਜਾਂਦੀਆਂ ਨੇ ਨਾਲੀਆਂ ਕਈ ਵਾਰ।
ਬਹੁਤ ਇਹ ਵੀ ਭੰਨਾ ਘੜਤਾਂ ਕਰਕੇ ਦੇਖੀਆਂ ਨੇ ਬਹੁਤ।
ਹੂੰ
ਹੂੰ ਹੂੰ ਹੂੰ। ਤੁਸੀਂ ਕਹਿੰਦੇ ਵੀ ਮਾਲ ਚ ਤੁਰੀਆਂ ਫਿਰਦੀਆਂ ਲੱਗ ਜਾਂਦੀਆਂ ਨੇ, ਫਿਰ ਦੁੱਧ ਦੱਧ ਦਾ ਨਹੀਂ ਫਰਕ ਪੈਂਦਾ?
ਹੂੰ, ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ, ਦੁੱਧ ਤਾਂ ਉਦੋਂ ਵੱਧ ਦਿੰਦੀਆਂ ਨੇ।
ਨਾ ਦੁੱਧ ਦਾ ਕੋਈ ਫਰਕ ਨਹੀਂ, ਇਹ ਤਾਂ ਜਿੰਨੀਆਂ ਸਾਂਭ ਲਾ ਤੂੰ ਨਿੱਕੀ ਨਿੱਕੀਆਂ ਹੁੰਦੀਆਂ ਨੇ ਉਨਾ ਵੱਧ ਦੁੱਧ ਦਿੰਦੀਆਂ ਨੇ।
ਹਾਂ।
ਹਾਂ, ਛੋਟੀ ਵੱਧ ਦਊ
ਅੱਛਾ,
ਹਾਂ,
ਦੁੱਧ, ਸਹੀ ਗੱਲ ਆ ਇਹ।
ਛੋਟੀ ਵੱਧ ਦੁੱਧ ਦਿੰਦੀ ਹੈ।
ਹੂੰ, ਬੱਚੇ ਵੀ ਉਨੇ ਹੀ ਦੇ ਦੂ, ਬੜੀ ਜਿੰਨੀ ਬੱਚੇ ਦਿੰਦੀ ਆ, ਤਾਂ ਲੋਕਾਂ ਦੀਆਂ ਗੱਲਾਂ ਹੁੰਦੀਆਂ।
ਚਬਾਉਂਦੀ ਹੁੰਦੀ
ਅਸੀਂ ਤਾਂ ਲੰਬਾਈ ਲੰਬੂਈ ਦੇਖਦੇ ਆ, ਬੜਾ ਕੱਦ ਕੁੱਦ ਨਹੀਂ ਕਿਤੇ।
ਠੀਕ ਹੈ। ਵੀ ਜਿਹੜੀ ਲੰਬਾਟ ਕਰੂ।
ਐਂ ਤਾਂ ਸਮਝ ਲੈ ਵੀ ਇਹਨਾਂ ਨੂੰ ਵਿੱਚ ਪੱਠਾਂ ਨੂੰ ਸਾਂਭ ਲਾ,
ਹੂੰ, ਆਹ ਕੱਦ ਕਰਾ ਲੈਣ
ਹੂੰ।
ਬਸ ਕੱਦ ਕਰਾ ਲਾ।
ਜਾਂ 42 ਇੰਚ ਕਰਾ ਲੈ ਯਾਰ ਇਹਨਾਂ ਨੂੰ।
ਅੱਛਾ, ਕੱਦ ਚੱਕ ਜਾਣੀ ਐ।
ਹਾਂ, ਕੱਦ ਜਿੰਨਾ ਮਰਜ਼ੀ ਕਰਾ ਲੈ, ਤਾਂ ਆਪਦੇ ਬਸ ਆ।
ਹੂੰ
ਇਹੀ ਰੋਕਦੇ ਆ ਪੱਠਾਂ ਜਿਹੜੀਆਂ ਹੋਣ ਵਾਲੀਆਂ, ਆਹ ਰੋਕਦੇ, ਇੱਕ ਸਾਲ ਰੋਕਦੇ ਪਰ ਨੂੰ, ਇੱਕ ਸਾਲ ਦੀ ਮੈਂ ਕਹਿੰਦਾ ਹਨੇਰੇ ਠਾਲ ਦੇਣਗੇ ਭੈਣ ਜੀ।
ਹੂੰ ਹੂੰ। ਅੱਛਾ ਬਾਈ, ਫਿਰ ਉਹ ਸੇਲ ਸੂਲ ਵੀ ਕੀਤੀਆਂ ਹੋਣਗੀਆਂ ਬੱਕਰੀਆਂ, ਕੋਈ ਲੈ ਕੇ ਗਿਆ ਉਹ?
ਆਹ ਹੋਈ ਜਾਂਦੀ ਹੁੰਦੀ ਆ।
ਕਰੀ ਜਾਂਦੀ।
ਲੈ ਜਾਂਦੇ ਨੇ, ਠਰਕੀ ਬੰਦੇ ਲੈ ਜਾਂਦੇ ਨੇ, ਆਮ ਨਹੀਂ ਹੈਗਾ ਵੀ ਆਮ ਹੀ ਦੇਸੀ ਜਿਹਾ
ਅੱਛਾ, ਆਮ ਨਹੀਂ।
ਉਹਦੇ ਸਿੱਧੇ ਦਿਨ ਹੋ ਗਏ ਆ, ਲੈ ਕੇ ਗਿਆ ਹੱਥ
ਕੇ ਨਹੀਂ ਫੜ ਸਕਦਾ ਜਾਣੀ ਜਾਈ ਜਾਂਦਾ, ਜਾਣੀ ਵਧੀਆ ਬੰਦਾ ਹੀ ਲਿਆਂਦਾ, ਜਾਣੀ ਐ ਨਹੀਂ ਹਰ ਇੱਕ ਬੰਦਾ ਨਹੀਂ ਆ ਕੇ ਲੈਂਦਾ ਹੈਗਾ ਵੀ ਫੜ ਲੂ ਦਮ ਨੇ ਲਊ, ਕੋਈ ਗੱਲ ਨਹੀਂ ਲਊ ਤੇਰੀ।
ਹੂੰ। ਠੀਕ ਹੈ।
ਇਹਨਾਂ ਦੇ ਆ ਦੇਖ, ਇਹਨਾਂ ਦੀ ਭੈਣ ਲੁਕਾਉ ਹੀ ਨਹੀਂ ਸਕਦਾ ਬੰਦਾ ਇਹਨਾਂ ਨੂੰ, ਕਿੱਥੋਂ ਵੜ ਲੈਂਦਾ ਅਗਲਾ ਕਹਿੰਦਾ ਦੱਸ ਕਿੱਧਰ ਨੂੰ ਭੱਜਦਾ।
ਲੈ ਠੀਕ ਹੈ, ਜਾਂ ਇਹ ਸੁਣਾਊ ਹੈ।
ਹੋਰ
ਜਾਂ ਇਹ ਲਾਲ ਚ ਹੋਊ ਜਾਂ ਚਿੱਟੇ।
ਅੱਜ ਆਪਾਂ ਪਿੰਡ ਚੋਮੋ ਦੇ ਵਿੱਚ ਪਹੁੰਚੇ ਸੀਗੇ ਤੇ ਚੋਮੋ ਦੀਆਂ ਬੱਕਰੀਆਂ ਤੁਹਾਨੂੰ ਪਤਾ ਵੀ ਪਹਿਲੇ ਦਿਨੋਂ ਮਸ਼ਹੂਰ ਨੇ, ਤੇ ਅੱਜ ਉਹ ਪਰਿਵਾਰ ਨਾਲ ਮਿਲਾਉਂਦੇ ਆ ਤੁਹਾਨੂੰ ਜਿਨ੍ਹਾਂ ਦੇ ਘਰੋਂ ਇਹ ਕਹਾਣੀ ਸਾਰੀ ਚੱਲਦੀ ਆ ਚੋਮੋ ਵਾਲੀਆਂ ਬੱਕਰੀਆਂ ਦੀ, ਤੇ ਗੱਲਬਾਤ ਕਰਾਂਗੇ ਆਪਾਂ। ਬਾਈ ਆਪਣੇ ਨਾਲ ਨੇ ਤੇ ਤਾਰੀ ਖੜਾ ਗਾ। ਤੇ ਬਾਈ ਤੁਹਾਡਾ ਕੀ ਕੀ ਨਾਂ ਗਾ?
ਮੇਰਾ ਨਾਮ ਚੰਨ ਸਿੰਘ।
ਠੀਕ ਆ ਬਾਈ, ਤੇਰਾ ਨਾਂ?
ਬਾਬਲਾ।
ਬਾਬਲਾ। ਤੇ ਆਹ ਬਾਈ ਨਾਲ ਹੁੰਦਾ ਹੈ?
ਹਾਂ, ਇਹਦਾ ਨਾਮ ਜੱਸਾ।
ਠੀਕ, ਜੱਸਾ। ਤੇ ਤੁਹਾਡੇ ਬਾਪੂ ਦਾ ਕੀ ਨਾਂ ਸੀਗਾ?
ਮਲਕੀਤ ਸਿੰਘ।
ਮਲਕੀਤ ਸਿੰਘ।
ਹਾਂ
ਠੀਕ ਆ, ਉਹਦਾ ਨਾਂ ਚੱਲਿਆ ਹੈ ਆ ਬੱਕਰੀਆਂ 'ਚ।
ਹਾਂ,
ਠੀਕ ਹੈ।
ਨਾ ਬਾਬੇ ਦਾ ਹੀ ਚੱਲਿਆ, ਦਾਦੇ ਤੋਂ ਚੱਲਿਆ, ਬਾਬੇ ਤੋਂ
ਅਸਲ ਤਾਂ ਬਾਬੇ ਤੋਂ ਹੀ ਚੱਲਿਆ ਹੋਇਆ।
ਬਾਬੇ ਤੋਂ?
ਗਾਹਾਂ ਫਿਰ ਬੁੜੇ ਦਾ ਚੱਲਿਆ।
ਹਾਂ, ਬਾਬੇ ਤੋਂ ਚੱਲਿਆ ਹੋਇਆ।
ਬਾਬੇ ਦਾ ਕੀ ਨਾਂ ਸੀਗਾ ਜੀ?
ਮਸਤ ਸਿੰਘ।
ਮਸਤ ਸਿੰਘ ਹੈ।
ਹਾਂ,
ਇਹ ਸਾਰੀ ਬਰੀਡ ਤੁਹਾਡੇ ਘਰ ਦੀ ਆ?
ਘਰ ਦੀ ਹੈ,
ਠੀਕ ਆ, ਬਾਹਰੋਂ ਨਹੀਂ ਆਈ ਕਿਤੋਂ?
ਬਾਹਰੋਂ ਨਹੀਂ।
ਨਾ ਨਾ, ਮੇਰਾ ਨਹੀਂ ਆਇਆ ਇਹਨਾਂ ਦੇ
ਹੂੰ। ਠੀਕ ਹੈ। ਇਹ ਰੱਬੋ ਵਾਲਿਆਂ ਦੀ ਜਾਂ ਕੋਈ?
ਉਹ ਉਹਨਾਂ ਨਾਲ ਸਾਡਾ ਸੀਗਾ ਹਿਸਾਬ ਕਿਤਾਬ।
ਸਾਹ ਬਾਤ ਸੀਗਾ ਬੰਦਿਆਂ
ਇਹ 'ਚ ਰੱਬੋ ਵਾਲੀ ਬਰੀਡ ਵੀ ਹੈਗੀ ਆ?
ਹੈਗੀ ਆ ਵਿੱਚ ਇਹਨਾਂ ਦੀ, ਉੱਧਰ ਹੀ ਬੋਕ ਬਾਕ ਪੈ ਜਾਂਦੇ ਨੇ ਬੱਕਰੀਆਂ।
ਹਾਂ, ਉਧਰ ਉਧਰ ਹੀ ਅਸੀਂ ਕਰਦੇ ਸੀਗੇ ਦਾਦੇ ਸਾਡੇ।
ਅੱਛਾ, ਬੋਕ ਬਾਕ ਜਾਂਦੀ ਸੀ ਇੱਕ ਦੂਜੇ ਦੇ ਕਿੰਨੀ ਹੈ।
ਹਾਂ, ਜਾਂਦੇ ਆਉਂਦੇ ਸੀਗੇ। ਹਾਂ,
ਸਾਤੋਂ ਬੋਕ ਵੀ ਲੈ ਕੇ ਗਏ ਸੀ ਉਹ।
ਹੂੰ।
ਉਹ ਵੀ ਲੈ ਜਾਂਦੇ ਇੱਧਰ ਦੀ ਇਹਨਾਂ ਨਾਲ ਸੀਗੀ ਮਾੜੀ ਮੋਟੀ ਗੱਲਬਾਤ ਪੂਰੀ ਦੀ ਨਾ ਜੀ, ਉਹ ਉੱਧਰ ਹੀ
ਅੱਛਾ, ਠੀਕ ਆ।
ਸਾਡਾ ਜਾਣੀ ਪੂਰਾ ਸੀਗਾ ਉਹਨਾਂ ਨਾਲ।
ਚੱਲਦੀ ਸੀ ਯਾਰ ਭੈੜੀ ਹਾਂ।
ਇਹ ਕਿਹਦਾ ਕਹਾਂ ਤੂੰ ਬਾਬਾ ਇਹਨੂੰ ਰਹਿਣ ਦੇ, ਆ ਛੱਡ ਤੂੰ ਆ
ਹੂੰ।
ਹਾਂ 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 ਹਾਂ, ਉਹ ਐ ਦੀ ਗੱਲ ਪਤਾ ਇਹਨਾਂ ਦੀ ਵਧੀਆ ਗੱਲ ਬੁੜਿਆਂ ਨੂੰ ਵੀ ਸੀਗੀ।
ਐਂ ਕਹਿਣ ਲੱਗ ਪਿਆ ਚਲੋ।
ਹਾਂ ਹਾਂ
ਹੂੰ। ਤੇ ਹੁਣ ਬੱਕਰੀਆਂ ਦਿਖਾਈਏ ਫਿਰ ਤੁਹਾਡੀਆਂ।
ਹਾਂ
ਹਾਂ, ਬੱਕਰੀਆਂ
ਤੇ ਇਹ ਪੁਰਾਣੀਆਂ ਬੱਕਰੀਆਂ ਉਹੀ ਚੱਲੀਆਂ ਆਉਂਦੀਆਂ ਨੇ ਹੈ?
ਹਾਂ, ਪੁਰਾਣੀਆਂ ਹੀ ਚੱਲੀਆਂ ਆਉਂਦੀਆਂ।
ਉਹੀ ਮੋਢੀ ਆ ਸਾਰੀ।
ਮੋਢੀ ਆ, ਠੀਕ ਹੈ। ਖੂਨ ਖਾਣ ਨਹੀਂ ਪਾੜਿਆ ਤੁਸੀਂ, ਆਪ ਦੀ ਰੱਖਿਆ ਹੈ?
ਨਾ ਖਾਣ ਕੋਈ ਆਪ ਦਾ ਹੀ ਲੈਣਾ।
ਖੂਨ ਨਹੀਂ ਪਾੜਿਆ ਇਹਨਾਂ ਨੇ, ਸਹੀ ਗੱਲ ਆ ਇਹ।
ਹੂੰ। ਅੱਛਾ, ਨਾ ਕਿਤੇ ਜਾਂਦੇ ਆ, ਜਾਂਦਾ ਕੋਈ ਬੱਕਰਾ ਨਾ ਕਿਤੇ ਉਹ ਹੈ, ਆਪਦੇ ਦੀ ਰੱਖਦੇ ਹੋ।
ਨਾ ਨਾ। ਹਾਂ, ਬਾਪ ਦੀ।
ਠੀਕ ਹੈ। ਕਿੰਨੀਆਂ ਬੱਕਰੀਆਂ ਨੇ ਹੁਣ ਬਈ ਤੁਹਾਡੇ ਲਵੇ?
ਸਾਡੇ ਹੈਗੇ 40-45 ਹੈਗੀਆਂ।
40-45।
ਹੂੰ।
ਠੀਕ ਹੈ। ਤੇ ਆਪਾਂ ਬੱਕਰਾ ਦਿਖਾਈਏ ਪਹਿਲਾਂ?
ਬੱਕਰਾ
ਹਾਂ, ਬੱਕਰਾ।
ਬੱਕਰਾ ਦਿਖਾ ਦਿੰਦੇ ਆ। ਕੀ ਡਿਟੇਲ ਆ ਬੱਕਰੇ ਦੀ, ਕਿੰਨੇ ਦੰਦ ਹੋ ਗਏ ਬਈ ਇਹ?
ਦੋ ਦੰਦ ਹੋ ਗਏ ਬਈ।
ਦੋ ਦੰਦ। ਐਕਤੀ ਲੈ ਲਈ ਹੈ ਤੇ ਝੋਲੀ ਕੋਈ
ਨਾ ਛੱਡੀ ਨਹੀਂ ਹਲੇ।
ਝੋਲੀ ਨਹੀਂ, ਹਲੇ ਨਹੀਂ ਛੱਡਿਆ।
ਹਜੇ ਛੱਡਿਆ ਨਹੀਂ? ਅੱਛਾ, ਠੀਕ ਆ। ਫਿਰ ਕਦੋਂ ਛੱਡੋਗੇ ਇਹਨੂੰ?
ਬਾ ਮੂਹਰੇ ਭਾਦੋਂ ਦੇਖ ਲਾ,
ਮੂਹਰੇ ਗਾਹਾਂ ਛੱਡਾਂਗੇ।
ਹੂੰ। ਤੇ
ਪਤਾ ਲੱਗ ਜੂਗਾ ਵੀ ਕਿਹੜੇ ਹਿਸਾਬ ਕਿਤਾਬ ਚ ਸੂੰਦਾ।
ਅੱਛਾ, ਐਤਕੀ ਕੋਈ ਵੱਡਾ ਬੱਕਰਾ ਹੈ ਨਹੀਂ ਫਿਰ ਜਿਹਦੇ ਝੋਲੀਆਂ ਲੈਤੀਆਂ ਨੇ?
ਨਾ ਬੜਾ ਬੱਕਰਾ ਮਰ ਗਿਆ ਸੀ ਪਹਿਲਾਂ।
ਨਹੀਂ।
ਅੱਛਾ, ਮਰ ਗਿਆ ਸੀ ਹੈਂ। ਹੂੰ ਹੂੰ, ਠੀਕ ਹੈ। ਇਹ ਦੋ ਦੰਦ ਆ, ਇਹ ਤੋਂ ਹਜੇ ਭਾਦੋ ਚ ਲਾਵਾਂਗੇ ਹੈਂ।
ਹਾਂ ਹਾਂ, ਇਹ ਤੋਂ ਭਾਦੋਂ ਚ ਲਵਾਵਾਂਗੇ।
ਹੂੰ। ਤੇ ਇਹਦੀ ਕੀ ਕੁਆਲਿਟੀ ਦੇਖ ਕੇ ਰੱਖਿਆ ਬਈ ਮਾਲ ਦੇ ਵਿੱਚ ਇਹ?
ਬਾ ਕੁਆਲਿਟੀ ਤਾਂ ਹੁਣ ਤੇਰੇ ਸਾਹਮਣੇ ਆ ਵੀ ਜਿੰਨੇ ਬੱਕਰੀਆਂ
ਕੁਆਲਿਟੀ ਤਾਂ ਹੁਣ ਦੱਸ ਦਈਏ ਆ ਤੁਹਾਨੂੰ ਵੀ।
ਬੱਕਰੀ ਦਾ ਖਾਨਦਾਨ ਦਾ ਪਤਾ ਇਹਨਾਂ ਨੂੰ ਸਾਰੀ ਗੱਲਬਾਤ ਦਾ, ਇਹਨਾਂ ਦੀ ਮਾਤਾ ਨੂੰ ਮੂਰਤੀ ਬੱਕਰੀ ਆ ਪੂਰੀ ਦਾ।
ਅੱਛਾ, ਕਿਹੜੀ ਬੱਕਰੀ ਦਾ ਇਹ?
ਬੱਕਰੀ ਆ ਬੜੀ ਦਾ ਹੀ ਆ।
ਇਹਦੀ ਮਾਂ ਵੇਚਤੀ ਸੀ ਪਹਿਲਾਂ।
ਵੇਚਤੀ?
ਹੂੰ।
ਅੱਛਾ, ਠੀਕ ਹੈ। ਲੈ ਵੀ ਇਹਦੀ ਮਾਂ ਵੇਚਤੀ, ਇਹ ਰੱਖਿਆ ਇੱਕ ਇਹਨਾਂ ਨੇ ਮਾਲ 'ਚ ਚੋਮੋ ਵਾਲਿਆਂ ਨੇ। ਕੰਨ ਕੁੰਨ ਵਧੀਆ ਹੈ ਨਾ ਬਾਈ?
ਹਾਂ ਬਈ।
ਹੂੰ, ਮੂੰਹ ਮੱਥੇ ਦੇ ਵਧੀਆ ਨੇ ਜਾਨਵਰ ਤੁਹਾਡੇ। ਲੈ ਵੀ।
ਹਾਂ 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 ਹਾਂ
ਇਹ ਬੋਲਦਾ ਚੱਲਦਾ ਰਹਿੰਦਾ।
ਤਾਰੀ ਆਹ ਬੱਕਰੀ ਦਿਖਾਉਂਦੇ ਆ ਬਾਈ ਇਹਨਾਂ ਦੀ।
ਹਾਂ ਹਾਂ,
ਇਹ ਪੁਰਾਣੀ ਆ ਬੱਕਰੀ?
ਹਾਂ, ਇਹ ਪੁਰਾਣੀ।
ਪੂਰੀ ਪਿਆਰੀ ਆ, ਪੁਰਾਣੀ ਬੱਕਰੀ ਆ, ਪਿਓਰ ਬੱਕਰੀ ਆ, ਜਮਾਂ ਕੋਈ ਘਾਟ ਨਹੀਂ।
ਹੂੰ, ਭਾਰੀ ਵੀ ਹੈ ਨਾ,
ਭਾਰੀ ਵੀ ਆ ਬੱਕਰੀ ਦੀ ਪੂਰੀ ਜਾਤ ਤੋਂ।
ਲੰਬਾਈ ਵੀ ਹੈ। ਤਾਰੀ ਐ ਨੂੰ ਕਰੀ ਤੋਰੀ ਇਹਨੂੰ।
ਹੂੰ,
ਹੂੰ। ਤੇ ਤਾਰੀ ਤੇਰੇ ਨਾਲ ਕਿਵੇਂ ਸੀਗਾ ਇਹਨਾਂ ਦਾ ਵਾਹ ਵਾਸਤਾ?
ਪੂਰਾ ਜਾਣੀ ਪਿਆਰ ਤੇ ਉਧਰ ਸਾਨੂੰ ਪਤਾ ਸੀ, ਉਧਰ ਵੀ ਗੱਲਬਾਤ ਇਹਨਾਂ ਦੀ ਬੱਕਰੀਆਂ ਦਾ ਵੀ ਕਿੱਥੋਂ ਬੱਕਰੀਆਂ ਆਏ ਤੇ ਗੱਲਬਾਤ ਮਾੜਾ ਮੋਟਾ ਸਾਨੂੰ ਸਾਰਾ ਹੀ ਪਤਾ ਸੀ ਜਾਣੀ।
ਹੂੰ।
ਇੱਕ ਬੰਦੇ ਦੀ ਅੱਜ ਗੱਲਬਾਤ ਕਰ ਲੈਂਦੇ ਉਧਰ ਹੀ।
ਅੱਛਾ, ਠੀਕ ਹੈ।
ਹਾਂ, ਇਹਨਾਂ ਦੀ ਨਹੀਂ, ਸਾਡਾ ਉਧਰ ਹੀ, ਸਾਡਾ ਉਹ ਰੱਬਾਂ ਨਾਲ ਚੱਲਦੇ, ਚੱਲ ਉਹਨਾਂ ਨਾਲ ਆਪਣਾ ਚੱਲਦੇ, ਸਾਡਾ ਉਧਰ ਹੀ ਐਂ ਕੋਈ ਫਰਕ ਨਹੀਂ ਸੀਗਾ।
ਤੇ ਤੇਰੇ ਨਾਲ ਵੀ ਚੱਲਦਾ ਸੀ ਲੈਣ ਦੇਣ ਬੱਕਰੀਆਂ ਲਾ ਕੇ? ਅੱਛਾ।
ਹਾਂ, ਇੱਕੋ ਜਿਹਾ ਹੀ ਸੀ ਸਾਨੂੰ, ਕੋਈ ਐਂ ਸੀ ਵੀ ਆਪਾਂ ਉਹ ਕਰ ਲਈਏ ਚੱਲ।
ਹੂੰ।
ਉਹ ਰੱਬਾਂ ਵਾਲਿਆਂ ਕੋਲੇ ਜਾਂਦੇ ਜੁੰਦੇ ਰਹਿੰਦੇ ਸੀ ਪਸ਼ੂ ਇਹਨਾਂ ਦੇ ਵੀ, ਸਾਡੇ ਵੀ ਉਧਰ ਹੀ, ਸਾਨੂੰ ਕੋਈ ਫਰਕ ਨਹੀਂ।
ਅੱਛਾ, ਠੀਕ ਹੈ। ਵੀ ਹੈਗੀ ਦੁੱਧ ਵਾਲੀ ਲੈਣ ਇਹ ਵੀ।
ਹਾਂ, ਦੱਦਣੀ ਬੱਕਰੀਆਂ, ਘਰ ਵਾਲਾ ਖੂਨ ਆ ਇਹਨਾਂ ਦਾ, ਵਧੀਆ ਖੂਨ ਰੱਖਿਆ ਇਹਨਾਂ ਨੇ, ਮਾੜੀ ਨਹੀਂ ਕੋਈ ਬੋਕ ਨਹੀਂ ਲਿਆਂਦਾ ਕਿਤੇ ਬੱਕਰੀ ਇਹਨਾਂ ਨੇ ਨਹੀਂ ਮੰਗੀ ਮੰਗੀ, ਇਹਨਾਂ ਨੇ ਆਪਦਾ ਖੂਨ ਹੀ ਬਣਾ ਕੇ ਪੈਦਾ ਕਰਿਆ।
ਹੂੰ। ਅੱਛਾ, ਬਾਹਰੋਂ ਬੱਕਰੀ ਕੋਈ ਖਰੀਦੀ ਵੀ ਨਹੀਂ ਬਾਈ?
ਨਹੀਂ ਨਹੀਂ, ਪਹਿਲਾਂ ਕੋਈ ਕਹਿਣਾ ਲੈ ਲਈ ਹੋਵੇ ਇਹਨਾਂ ਨੇ ਕਦੀ ਬੁੜੇ ਨੇ, ਬੁੜਿਆਂ ਬੁੜਿਆਂ ਨੇ ਕੋਈ ਖਰੀਦ ਲਿਆ ਹੋਵੇ।
ਕਈ ਵਾਰ ਵਿੱਚ ਖਰੀਦੀਆਂ ਵੀ ਨੇ, ਪਰ ਉਹ ਆਪਣੇ ਫਿੱਟ ਨਹੀਂ ਆਏ ਖਾਣੇ।
ਹਾਂ, ਦੇਖ ਲੈਂਦੇ ਬੁੜਾ ਊਂ ਠਰਕ ਠੁਰਕ ਬੋਲ ਲੈਂਦੇ ਸੀ, ਜਾਣੀ ਹੁੰਦੀ ਨਹੀਂ ਸੀ ਗੱਲ, ਅਸੀਂ ਬੋਲ ਲੈਂਦੇ ਜਾਂਦਾ ਠਰਕ, ਉਹ ਗੱਲ ਨਹੀਂ ਬਣਦੀ।
ਅੱਛਾ। ਹਾਂ, ਠੀਕ ਹੈ। ਵੀ ਉਹ ਗੱਲ ਨਹੀਂ ਬਣਦੀ ਹੈ।
ਨਹੀਂ ਨਹੀਂ
ਹੂੰ। ਫਿਰ ਮੇਲੇ ਮੂਲਿਆਂ ਤੇ ਤਾਂ ਜਾਂਦੇ ਹੋਵੋਗੇ ਬਾਈ?
ਮੇਲਿਆਂ ਮੁੱਲਿਆਂ ਤੇ ਜਾਂਦੇ।
ਨਹੀਂ, ਪੂਰਾ ਮੇਲਾ ਤਾਂ ਛੱਡਿਆ ਹੀ ਨਹੀਂ ਪੰਜਾਬ 'ਚ ਇਹਨਾਂ ਨੇ ਕੋਈ
ਮੰਡੀ ਮੁੰਡੀ ਤੇ ਨਹੀਂ ਜਾਂਦੇ ਹਨਾ?
ਨਾ।
ਮੰਡੀ ਦੇ ਘੱਟ ਹੋ ਜਾਂਦੇ।
ਹੂੰ।
ਮੰਡੀਆਂ ਤੇ ਘੱਟ ਜਾਂਦੇ ਆ। ਤੇ ਜਿਹੜਾ ਆ ਬੱਕਰਾ ਖੜਿਆ ਹੈਗਾ, ਇਹ ਤੋਂ ਲੈਤੀਆਂ ਨੇ ਝੋਲੀਆਂ ਕੋਈ?
ਨਹੀਂ ਤਾਂ
ਨਹੀਂ।
ਨਹੀਂ,
ਇਹ ਵੀ ਸਮਝ ਲਾ ਵੀ ਦੋਏ ਦੰਦ ਹੋਇਆ ਹਲੇ।
ਇਹ ਦੋ ਦੰਦ ਹੀ ਹੋਇਆ ਇਹ? ਅੱਛਾ, ਇੱਕ ਤੇ ਇਹ ਦੋਨੇ ਰੱਖੇ ਨੇ ਹੈ। ਤੁਹਾਡੇ ਲਵੇ ਕਾਲੀਆਂ ਤੇ ਲੋਹੀਆਂ ਨੇ, ਦੋ ਰੰਗ ਹੀ ਨੇ ਨਾ।
ਆ
ਇੱਕ।
ਦੋ ਹੀ ਰੱਖੇ ਨੇ।
ਦੋਈਆਂ ਵੀ ਸਮਝ ਲਾ ਵੀ ਆ ਹੁਣ ਹੋ ਗਈਆਂ।
ਇਹ ਕਾਲੀਆਂ ਦੀ
ਅੱਛਾ, ਪਹਿਲਾਂ ਕੱਲੀਆਂ ਕਾਲੀਆਂ ਸੀ।
ਪਹਿਲਾਂ ਕਾਲੀ
ਨਾ, ਕਾਲੀਆਂ ਕਾਲੀਆਂ ਚੱਲੀਆਂ ਨੇ। ਬੱਕਰੀ ਤਾਂ ਡੱਬ ਵਾਲੀ ਨੂੰ ਹੀ ਰੱਖਦੇ ਸੀ, ਕਹਿੰਦੇ ਨਹੀਂ ਇਹ ਵੀ ਨਹੀਂ।
ਅੱਛਾ। ਆਹ ਡੱਬਾ ਰੱਖ ਲਿਆ ਫਿਰ ਇਹਦੇ ਵਿੱਚ ਡੱਬ ਆ ਗਿਆ ਹੈ।
ਇਹ ਮਾਰਿਆ ਮਗਰ ਪਛੋਕਾ ਪਛਾਕਾ ਮਾਰ ਗਿਆ ਬੱਕਰੀ ਕੋਈ ਮਗਰ। ਹਾਂ, ਬੁੜਿਆਂ ਬੁੜਿਆਂ ਦੀ ਸੰਗ, ਇਹ ਬੁੜਿਆਂ ਕੋਲੇ ਸੀਗੀਆਂ, ਇਹਦੇ ਦਾਦੇ ਕੋਲੇ, ਬਾਬੇ ਕੋਲੇ, ਇਹਨਾਂ ਕੋਲੇ।
ਪਹਿਲਾਂ ਹੈਗੀਆਂ ਸੀ ਡੱਬੀਆਂ? ਬੁੜਿਆਂ ਕੋਲੇ ਸੀ ਹੈਂ।
ਹਾਂ, ਮੁੰਡਿਆਂ ਕੋਲੇ, ਬਾਬੇ ਕੋਲੇ ਸੀ, ਦਾਦੇ ਕੋਲੇ ਪਹਿਲਾਂ ਡੱਬੀਆਂ ਬੱਕਰੀਆਂ ਸੀਗੀਆਂ, ਉਹਨਾਂ 'ਚ ਮਗਰ ਮਾਰ ਗਿਆ ਪਛੋਕਾ।
ਇਹ ਡੱਬੇ ਪਿਛੋਕੜ ਤੇ ਵਗ ਜਾਂਦਾ ਹੈ।
ਇਹ ਮਗਰ ਨੂੰ ਮਾਰਦੇ ਨੇ ਪਤਾ, ਤੈਨੂੰ ਪਤਾ ਹੀ ਹੈ ਇਹਦੀ ਬੱਕਰੀ ਜਾਤ ਆ ਜਿਹੜੀ, ਖੂਨ ਇਹਦਾ ਮਗਰ ਨੂੰ ਜਾਂਦਾ।
ਅੱਛਾ,
ਇਹ ਮਗਰ ਨੂੰ ਮਾਰਿਆ ਇਹਦਾ।
ਠੀਕ ਆ, ਹੈਗਾ ਇਹਨਾਂ ਚ ਹੀ ਆ।
ਬਾਬਲਿਆਂ ਦਾ ਦੇਖੀ ਨਹੀਂ ਜਾਂਦੇ ਨੇ ਘਰ ਦੇ, ਉਹ ਬਾਬ ਡੱਬੀਆਂ ਸੀਗੀਆਂ ਇਹਨਾਂ ਕੋਲੇ ਪਹਿਲਾਂ ਦੋ ਤਿੰਨ ਬੱਕਰੀਆਂ, ਉਹਨਾਂ 'ਚ ਮਾਰਿਆ ਖੂਨ ਮਗਰ ਨੂੰ।
ਹੂੰ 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 ਹੂੰ
ਤੇ ਬੈਕ ਸਾਈਡ ਨੂੰ ਫਿਰ ਮਾਰਦੇ ਆ ਜਿਵੇਂ ਤੇ ਕਹਿੰਦਾ।
ਠੀਕ ਹੈ। ਜਿਵੇਂ ਤਾਰੀ ਹੈ ਨਾ, ਆਹ ਬੱਕਰਾ ਹੈਗਾ ਹਨਾ, ਮੰਨ ਕੇ ਚੱਲ ਕੋਈ ਹੋਰ ਬੰਦਾ ਕ੍ਰਾਸ ਕਰਾ ਕੇ ਲੈ ਗਿਆ ਬੱਕਰੀ, ਤਾਂ ਇਹ ਦੇਖ ਕੇ ਪਤਾ ਲੱਗ ਜੂ ਵੀ ਉਹ ਬੱਕਰੇ ਦਾ ਚੋਮੋ ਵਾਲਿਆਂ ਦਾ ਹੈ।
ਹੂੰ ਹੂੰ ਪਛਾਣ ਲਾਂਗੇ ਅਸੀਂ, ਮੇਮਣਾ ਪਛਾਣ ਲੈਂਦੇ, ਮੇਮਣਾ ਪਛਾਣ ਲੈਂਦੇ ਆਪਾਂ ਹੀ ਪਛਾਣ ਲੈਂਦੇ ਹਾਂ।
ਪਛਾਣ ਲੈਣਾ।
ਇਹ ਤਾਂ ਚੱਲ ਦੂਰ ਨੇ, ਆਪਾਂ ਹੀ ਪਛਾਣ ਲੈਂਦੇ।
ਅੱਛਾ।
ਇਹ ਰਲਦੀਆਂ ਨਹੀਂ ਹੈਗੀਆਂ ਬੱਕਰੀਆਂ, ਨਾ ਇਹਨਾਂ ਦੀ ਸਿੰਗੀ ਰਲੇ, ਨਾ ਮੂੰਹ, ਨਾ ਨੱਕ, ਇਹਨਾਂ ਦੀ ਬਰੀਕੀ ਨਹੀਂ ਰਲਦੀ।
ਹੂੰ ਹਾਂ। ਬਾਈ ਪੱਠਾਂ ਦਿਖਾਈ, ਇਹਦੇ ਪੱਠਾਂ ਦਿਖਾਉਂਦੇ ਬਈ ਤੁਹਾਨੂੰ। ਆਹ ਕਿੰਨੇ ਦੰਦ ਹੋ ਗਏ ਜਿਹੜੀ ਆ ਜਾਂਦੀ ਆ ਤੁਰੀ?
ਇਹ ਹਲੇ ਖੀਰੀ ਆ, ਉਹ ਖੀਰੀ ਆ।
ਹੂੰ, ਹਜੇ ਖੀਰੀ ਆ ਜੇ।
ਹੂੰ, ਦੇਖ ਲੈ ਪੱਠਾਂ, ਦੇਖ ਲੈ।
ਅੱਛਾ, ਆਹ ਦੋ ਦੰਦ ਆ ਹੈ।
ਹਾਂ, ਸਾਰੀ ਬਰੀਕੀ ਬਰੂਕੀ ਇੱਕ ਨਹੀਂ ਆਊ ਪੱਠਾਂ ਦੀ, ਐ ਨਹੀਂ ਗੱਲ।
ਹਾਂ, ਇਹ ਦੋ ਦੰਦ ਆ ਬਈ।
ਹੂੰ, ਬਰੀਕ ਨੇ ਨਾ।
ਇਹ ਘਰ ਦੀਆਂ ਪੱਠਾਂ ਪੂਰੇ। ਹਾਂ, ਇਹਨਾਂ ਦੇ ਆਪਦਾ ਖਾਨਦਾਨ ਹੈ ਇਹ ਘਰ ਦਾ।
ਅੱਛਾ,
ਹੂੰ,
ਸਿੰਗ ਇਹ ਵੀ ਮੈਨੂੰ ਲੱਗਦਾ ਕੰਨਾਂ ਤੱਕ ਹੀ ਰੱਖਦੀਆਂ ਨੇ।
ਬਸ ਬਸ ਗਾਹਾਂ ਨਹੀਂ ਵਧਾਉਂਦੀਆਂ ਹੈਗੀਆਂ, ਸਿੰਘ ਨਾ ਚੱਕਣਗੇ ਗਾਹਾਂ ਬੱਕਰੀ ਕੋਈ।
ਹੂੰ। ਅੱਛਾ, ਤੇਰੇ ਵਾਲੀਆਂ ਨਾਲ ਦੀਆਂ ਨੇ ਫਿਰ ਤਾਂ।
ਹੂੰ, ਉਹੀ ਖੂਨ ਆ ਤੈਨੂੰ ਦੱਸੇ ਇਹਨਾਂ ਦੇ ਗਾਹਾਂ ਦੀ ਗਾਹਾਂ ਹੋਇਆ ਕੰਮ।
ਅੱਛਾ।
ਹਾਂ, ਬੁੜਿਆਂ ਬੁੜਿਆਂ ਦੀ ਸੀਗੀ ਵਧੀਆ ਇਹਨਾਂ ਦੀ ਗੱਲਬਾਤ।
ਹੂੰ। ਲੈ ਇਹ ਖੀਰੀਆਂ ਨੇ,
ਹਾਂ, ਖੀਰੀਆਂ ਨੇ, ਮੇਹਣੀਆਂ ਨੇ, ਹਾਂ ਬੱਕਰੀਆਂ ਨੇ ਇਹਦਾ।
ਮੇਮਣੀਆਂ ਨੇ ਨਾ। ਹੂੰ,
ਦੇਖ ਲੈ ਬੂਥੀਆਂ, ਨਾ ਕਾਹ ਨਹੀਂ ਰਲਦੇ ਇਹਨਾਂ ਦੀ ਚੀਜ਼ਾਂ, ਨਾ ਗਰਦਨ, ਨਾ ਇਹਨਾਂ ਦੀ ਕਿਸੇ ਗੱਲ 'ਚ ਤੇਰਾ ਕਹਿਣਾ ਕੋਈ ਰੌਲਾ ਨਹੀਂ ਸਕਦਾ, ਜਿੱਥੇ ਮਰਜ਼ੀ ਛੱਡੇ ਯਾਰ, ਬੰਦਾ ਪਛਾਣ ਲੂ ਜਿਹੜਾ ਕਾਰੀਗਰ ਹੋਊ, ਕਹਿਣਗੇ ਉਹਨਾਂ ਦੀਆਂ ਨੇ ਇਹ, ਲੁਕਦੀਆਂ ਨਹੀਂ ਹੈਗੀਆਂ।
ਠੀਕ ਨਾ ਗਰਦਨ ਰਲੇ ਹੈ। ਹੂੰ। ਹਾਂ ਹਾਂ, ਇਹ ਚੰਮੋ ਦੇ ਚੋਮੋ ਵਾਲੀਆਂ ਦੀਆਂ ਨੇ।
ਹੂੰ। ਹਾਂ, ਨਾ ਇਹਨਾਂ ਦੇ ਬੂਥੀਆਂ ਰਲਣ।
ਹੂੰ, ਕੰਨ ਵੀ ਵਧੀਆ ਨੇ ਨਾ ਬਈ, ਲੰਮੇ ਨੇ।
ਹਾਂ ਹਾਂ ਹਾਂ, ਲੰਬੇ ਕੰਨ ਨੇ ਪੂਰੇ ਵਧੀਆ ਨੇ, ਜਿਵੇਂ ਕਹਿੰਦੇ ਨਾਗ ਸੱਪ ਕਹਿੰਦੇ, ਸੱਪ ਦੇ ਸੱਪ ਦੇ ਵਜੀ ਨਿਕਲਦੇ ਨੇ, ਐ ਨਹੀਂ ਕੋਈ ਮਾੜੀ ਨਿਕਲੂ ਤੇਰੀ ਗਾਣਾ।
ਹੂੰ, ਠੀਕ ਹੈ। ਜਿਹੜਾ ਬੱਕਰਾ ਮਰ ਗਿਆ ਬਈ, ਕੀ ਡਿਟੇਲ ਸੀ ਉਹਦੀ, ਕਿੰਨੀ ਹਾਈਟ ਸੀ?
ਬੱਕਰਾ ਚੰਗਾ ਬਹੁਤ ਹੀ, ਬੱਕਰਾ ਥੱਲਿਓਂ ਵੀ ਸਾਫ ਬਹੁਤ ਸੀ, ਦੁੱਧ ਵੀ ਬਹੁਤ ਸੀ ਬੱਕਰਾ ਆਇਆ ਦੀ ਨੰਬਰ 'ਚ।
ਅੱਛਾ, ਨੰਬਰ 'ਚ ਆਇਆ ਹੋਇਆ ਸੀ?
ਨੰਬਰ
ਥੱਲਿਓਂ ਬੱਕਰਾ ਬਹੁਤ ਅੱਛਾ ਜੀ।
ਕਿੱਥੇ?
ਮੁਕਤਸਰੋਂ ਜਿੱਤਿਆ ਹੋਇਆ।
ਮੁਕਤਸਰੋਂ।
ਹਾਂ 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 ਹਾਂ, ਬਹੁਤ ਚੱਲਿਆ ਸੀ।
ਪੁਰਾਣੇ ਪਹਿਲਾਂ ਮੇਲਾ ਹੁੰਦਾ ਹੁੰਦਾ ਸੀ ਜਦੋਂ, ਇੰਨਾ ਪੁਰਾਣਾ ਬੱਕਰਾ ਚੱਲੀ ਆਉਂਦਾ ਸੀ ਬਈ।
ਚੱਲਿਆ ਆਉਂਦਾ
ਹੂੰ,
ਅੱਛਾ, ਕਿੰਨਾ ਟਾਈਮ ਰਿਹਾ ਬੱਕਰਾ ਉਹ?
ਉਹ ਰਿਹਾ 7-8 ਸਾਲ।
7-8 ਸਾਲ ਉਹੀ ਰੱਖਿਆ ਇੱਕ, ਬਦਲਿਆ ਨਹੀਂ ਹੈ?
ਉਹੀ ਰੱਖਿਆ।
ਬਦਲੇ ਬਸ ਨਵੇਂ ਆਈ ਜਾਂਦੇ ਸੀਗੇ।
ਹੂੰ
ਅੱਛਾ, ਠੀਕ ਹੈ, 7-8 ਸਾਲ ਉਹ ਤੇ ਬਰੀਡਿੰਗ ਲਈ ਗਏ ਹੈ।
ਹੂੰ,
ਹੂੰ ਹੂੰ। ਲੈ ਵੀ ਪੱਠਾਂ ਦੇਖੀ ਚੱਲੋ ਬਈ ਨਾਲ ਦੀ ਨਾਲ।
ਕਈ ਸਾਲ ਚੱਲੀ ਆ ਉਹ। ਹੂੰ,
ਤੇ ਤਾਰੀ ਕੋਈ ਇਹਨਾਂ ਦੇ ਦਾਦੇ ਦੀ ਕੋਈ ਗੱਲ ਕੋਈ ਪੁਰਾਣੀ, ਕਿਵੇਂ ਸਾਂਭ ਸੰਭਾਲ ਹੁੰਦੀ ਸੀਗੀ?
ਦਾਦੇ ਦੀ ਗੱਲ ਬਾਹਲੀ ਵਧੀਆ, ਬਾਹਲੇ ਵਧੀਆ ਗੱਲਾਂ ਸੀ ਇਹਦੀਆਂ, ਜਾਣੀ ਉਹ ਆਮ ਨਹੀਂ ਸੀ ਵੀ ਆਮ ਬੱਕਰੇ ਜਿਵੇਂ ਚੱਕ ਕੇ ਉੱਥੋਂ ਫੜ ਲਿਆ, ਉੱਥੋਂ ਛੱਡ ਲਿਆ, ਪਾਣੀ ਪੂਰੀ ਕਾਢ ਨਹੀਂ ਰੱਖਦਾ ਸੀ।
ਹਾਂ। ਅੱਛਾ, ਠੀਕ ਹੈ।
ਹਾਂ, ਉਹ ਕਹਿੰਦਾ ਸੀ ਆਪਾਂ ਨੂੰ ਹੀ ਸੋਹਣੀ ਲੱਗਦੀ, ਕਿਸੇ ਨੂੰ ਨਹੀਂ ਲੱਗਣੀ।
ਇਹ ਜੇ ਵੀ ਆਪਾਂ ਨੂੰ ਨਹੀਂ ਸੋਹਣੀ ਲੱਗਦੀ ਤਾਂ ਕਿਸੇ ਨੂੰ ਨਹੀਂ ਲੱਗਦੀ।
ਹਾਂ, ਉਹ ਕਹਿੰਦਾ ਕਿਸੇ ਨੂੰ ਨਹੀਂ ਸੋਹਣੀ ਲੱਗਣੀ। ਹਾਂ, ਜਦੋਂ ਨਹੀਂ ਮੇਲੇ ਮੁਲੇ ਨੂੰ ਕੱਢਦੇ, ਜਾਣੀ ਆਪ ਨਹੀਂ ਸੋਹਣੀਆਂ ਦੱਸਦਿਆਂ ਦੀ ਵੀ ਹਜੀ ਜਾਨੀ ਆ, ਪੁੱਛਦਾ ਸੀ ਅਗਲਾ ਇੱਕ ਘੜੀ।
ਹੂੰ। ਅੱਛਾ।
ਹੁਣ ਤਾਂ ਚਾ ਕੋਈ ਲੱਖ ਗੱਲਾਂ ਮਾਰੀ ਜਲੇ।
ਉਹ ਕਿੰਨੀਆਂ ਕੁ ਬੱਕਰੀਆਂ ਰੱਖਦਾ ਹੁੰਦਾ ਸੀ?
ਬੱਕਰੀਆਂ ਦਾ ਨਾ ਕੋਈ ਹੁੰਦੇ 30 ਕਿ 25 30 ਜਾਣੀ 25 30 ਜਾਣੀ।
ਅੱਛਾ, ਹੁੰਦੀਆਂ ਚੰਗੀਆਂ ਸੀ ਹੈਂ।
ਹਾਂ, ਕਹਿੰਦੀਆਂ ਸੀ ਅਸੀਂ ਦੇਖਦਾ ਸੀ ਅਗਲਾ, ਪੁੱਛਦਾ ਸੀ ਇੱਕ ਘੜੀ। ਨਾ ਤਾਂ ਦਿੱਤੀ ਆ ਬੱਕਰੀ ਨੇ ਖੜਨੀ ਨਾ ਬੈਠਣੀ, ਇਹਨਾਂ ਦਾ ਬੱਕਰੀਆਂ ਦਾ ਅੱਡੇ ਹੀ ਆ ਤੇਰਾ, ਜਿਵੇਂ ਤੂੰ ਕਹਿੰਦਾ ਵੱਖਰਾ ਹੀ ਫਰਕ ਹੋਊ।
ਹੂੰ ਹੂੰ। ਅੱਛਾ, ਅੱਡ ਹੀ ਸੀ ਇਹ।
ਹਾਂ, ਖੜਨੀ ਵੀ ਤੋਰਾ ਬੱਕਰੀਆਂ ਦਾ, ਖਾਣਾ ਪੀਣਾ ਵੀ ਅੱਡੀ ਆ।
ਹੂੰ, ਦੂਰੋਂ ਪਤਾ ਲੱਗ ਜਾਂਦਾ। ਅੱਛਾ, ਠੀਕ ਹੈ।
ਇਹ ਗੱਲ ਦਾ ਫਰਕ ਬਹੁਤ।
ਤੇ ਵਿੱਚ ਵਿੱਚ ਦੇ ਬਾਈ ਸਿੰਗ ਮੈਂ ਦੇਖਿਆ ਨਾ ਮੋਟੇ ਨੇ, ਕਈਆਂ ਦੇ ਬਰੀਕ ਨੇ, ਜਿਵੇਂ ਆ ਆ ਥੋੜਾ ਲੰਮਾ ਹਨਾ।
ਹਾਂ, ਬਹੁਤ ਮੋਟਾ ਸਿੰਘ ਆ। ਹਾਂ ਹਾਂ ਹਾਂ, ਗਾਹਾਂ ਜਿਹੜੇ ਸਿੰਘ ਨੇ ਬਾਹੀਆਂ ਵਰਗੇ, ਉਹ ਨਹੀਂ ਗੱਲ ਹੋਊ ਨਾ।
ਅੱਛਾ।
ਗਾਹਾਂ ਸਿੰਘ ਤੋਂ ਗਾਹਾਂ ਨਹੀਂ ਕਰਨਾ ਤੂੰ, ਥੱਲੇ ਨੂੰ ਮਗ ਨੂੰ ਹੀ ਮੋੜਨੀ ਆ।
ਹੂੰ। ਤੇ ਜਿਵੇਂ ਤਾਰੀ ਤੁਸੀਂ ਪੁਰਾਣੇ ਪਾਲੀ ਹੋ ਹਨਾ, ਬੱਕਰੀ ਦੇ ਵਿੱਚ ਕੀ ਦੇਖਦੇ ਹੋ ਤੁਸੀਂ ਜਦੋਂ ਬੱਕਰੀ?
ਅਸੀਂ ਆਹ ਸਭ ਕੁਝ ਹੀ ਦੇਖਦੇ ਹਾਂ, ਬੱਕਰੀ ਬਰੀਕੀ, ਦੁੱਧ ਚਵਾਈ ਬੱਕਰੀ ਦੀ, ਜਾਂ ਪਿੱਛੇ ਥਾਈਂ ਜਾਵੇ ਬੱਕਰੀ, ਬਹੁਤ ਕੁਝ ਦੇਖਦੇ ਹਾਂ ਇਹਦੇ ਬਾਰੇ।
ਅੱਛਾ, ਪਿਛੋਕੜ ਦੇਖਦੇ ਹੋ ਹੈਂ।
ਹਾਂ, ਪਿਛੋਕੜ ਦੇਖਦੇ ਹਾਂ ਬੱਕਰੀਆਂ, ਬਰੀਕੀ ਬੱਕਰੀ ਦਾ
ਹੂੰ। ਜੇ ਕਈ ਵਾਰੀ ਬੱਕਰੀ ਕੋਈ ਸਿੰਗ ਉੱਚਾ ਨੀਵਾਂ ਕਰ ਜੇ ਜਾਂ ਐਂ ਕਰ ਜੇ।
ਕਰਥਾ ਜਾਂਦੀ ਹੈ ਵਿੱਚ, ਕੋਈ ਗੱਲ ਨਹੀਂ, ਉਹਨੂੰ ਕਿਸ ਤਰ੍ਹਾਂ ਕਹਿਣਾ ਕਰ ਦੇਣੇ ਉਹਦਾ ਇਲਾਜ, ਹੌਲੀ ਹੌਲੀ ਦਵਾਈ ਦੇ ਦੇਣੇ ਉਹਨੂੰ, ਕਹਿੰਦੇ ਚੱਲ ਤੂੰ ਹੁਣ ਨਹੀਂ ਸਾਡੇ ਵਾਸਤੇ।
ਅੱਛਾ,
ਹਾਂ, ਦਵਾਈ ਦੇ ਦਿੰਦੇ ਉਹਨੂੰ ਜੀ।
ਦਵਾਈ ਦੇ ਦਿੰਦੇ ਨੂੰ।
ਜਦ ਆਪ ਨੂੰ ਵੀ ਵਧੀਆ ਲੱਗਦੀ, ਫਿਰ ਗਾਹਾਂ ਨਹੀਂ ਅਜੀ ਦਿੰਦੇ ਕਿਸੇ ਨੂੰ ਵੀ ਬੇਈਮਾਨੀਆਂ ਕਰ ਲਈ ਦੇ ਦੀ ਇੱਕ ਵਾਰੀ, ਆਪ ਹੀ ਦਵਾਈ ਦੇ ਦਿੰਦੇ, ਕੋਈ ਐ ਲਾਂਭਾ ਨਹੀਂ ਦਿੰਦਾ ਫਿਰ।
ਠੀਕ ਹੈ, ਠੀਕ ਹੈ। ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਆਹ ਦੇਖੋ ਬਈ ਬੱਕਰੀ।
ਆਹੋ, ਜਿਹੜੀ ਅਗਲਾ ਐ ਕਹਿੰਦਾ ਹੁੰਦਾ ਵੀ ਗਾਂ
ਹਾਂ ਹਾਂ, ਉਹਨੂੰ ਆਪ ਹੀ ਦੇ ਦੇਵੇ, ਕਾਹਨੂੰ ਕਿਸੇ ਨੂੰ ਉਹ ਦੁੱਖ ਦਿੰਦਾ ਵਿੱਚ। ਇਹ ਹੁਣ ਝੂਠ ਝਾਟ ਬੋਲ ਕੇ ਵੇਚ ਦਿੰਦੇ ਨੇ, ਫਿਰ ਆਪਾਂ ਨਹੀਂ ਇਹ ਗੱਲਾਂ ਕਰੀਆਂ ਕਦੇ, ਨਾ ਇਹਨਾਂ ਨੇ ਕਰੀਆਂ ਨਾ ਆਪਾਂ ਕਰੀਆਂ ਨੇ ਪਹਿਲਾਂ।
ਹੂੰ। ਅੱਛਾ। ਹੂੰ। ਫਿਰ ਬਾਈ ਮੇਮਣਿਆਂ ਨੂੰ ਦੁੱਧ ਕਿੰਨਾ ਟਾਈਮ ਪਿਆਉਂਦੇ ਹੋ?
ਮੈਂ ਉਹਨਾਂ ਦਾ ਬਸ ਆਦੀ ਬਸ
ਮੇਵਣਾ ਸਮਝ ਲਾ ਵੀ ਜਿੰਨਾ ਚਿਰ ਨਾ ਨਾ ਤੁਰੇ
ਅੱਛਾ,
ਹਾਂ, ਜਾਂ ਬੱਚਾ ਜਾਂ ਚੁੰਗੀ ਚੁੰਗੀ ਜਾਂਦਾ, ਹਾਂ ਫੇਰ ਕੋਈ ਚੱਕਰ ਨਹੀਂ ਨਾ।
ਜਦੋਂ ਤੁਰਨ ਲੱਗ ਗਿਆ ਫਿਰ ਛੱਡ ਦਿੰਦੇ ਹੋ ਹੈਂ।
ਨਹੀਂ ਕਈ ਵਾਰ ਵੀ।
ਕੱਢ ਜਾਂਦਾ ਕੋਈ ਚੋ ਚੂ ਲੈਂਦੇ, ਫਿਰ ਚਾਹ ਚੂ ਨੂੰ ਵੀ ਚੱਲੀ ਚੱਲੀ ਜਾਂਦਾ।
ਅੱਛਾ, ਚਾਹ ਨੂੰ ਵੀ ਚੱਲੀ ਜਾਂਦਾ ਹੈ।
ਫਿਰ ਅਸੀਂ ਸਾਰਾ ਛੂਰਾ ਵੀ ਨਹੀਂ ਛੱਡਦੇ, ਲੋਕਾਂ ਵਾਂਗੂ ਝੂਠ ਵੱਢੀ ਜਾਈਏ।
ਹੂੰ।
ਇਹ ਤੇਰਾ ਕਹਿਣਾ ਵਧੀਆ ਨਸਲ ਦਾ ਹੀ ਫਰਕ ਆ।
ਅੱਛਾ।
ਜੇ ਹੁਣ ਸਾਰੇ ਦੁੱਧ ਨਾ ਪਾਲਾਂਗੇ, ਫਿਰ ਤਾਂ ਭੇਡਾਂ ਹੀ ਰੱਖ ਲਾਂਗੇ, ਫਿਰ ਆਪਾਂ ਨੂੰ ਫਾਇਦਾ ਕੀ ਹੋਊ?
ਹੂੰ। ਦੁੱਧ ਦਾ ਚੋਨੇ ਹੋ?
ਹੁਣ ਇਹਦਾ ਚਾਹ ਚੂ ਨਾਲ ਵੀ ਸਾਰਨਾ, ਇਹਨਾਂ ਨੇ ਆਪ ਹੀ ਪਲ ਜਾਣਾ ਕੇਰਾਂ ਤੁਰ ਪਈਆਂ ਬਾਹਰੇ, ਫੇਰ ਨਹੀਂ ਕੋਈ ਚੱਕਰ ਇਹਨਾਂ।
ਅੱਛਾ, ਦੁੱਧ ਦਾ ਤੁਸੀਂ ਚੋਨੇ ਹੋ ਹੈਂ ਫਿਰ ਇਹਨਾਂ ਦਾ।
ਹਾਂ, ਕੇਰਾਂ ਤੁਰਨ ਦਾ ਬਾਹਰੇ ਫੇਰ ਨਹੀਂ ਇਹਨਾਂ ਦਾ ਚੱਕਰ, ਫੇਰ ਤਾਂ ਆਪਦੇ ਆਪ ਹੀ ਉੱਠ ਖੜਦੀਆਂ ਨੇ।
ਹੂੰ। ਬਾਈ ਉਹ ਪੂਰੀਆਂ ਜਿਹੀਆਂ ਫੜ ਕੇ ਲਈ, ਇਹ ਵੀ ਆਪਣੇ ਚ ਹੀ ਨੇ?
ਨਹੀਂ, ਇਹ ਨਹੀਂ ਇਹਨਾਂ ਦੇ ਖੂਨ ਚ ਨਹੀਂ।
ਅੱਛਾ, ਇਹਨਾਂ ਦੇ ਚ ਨਹੀਂ ਹੈਗੀਆਂ ਹੈ।
ਨਹੀਂ ਨਹੀਂ, ਇਹਨਾਂ ਚ ਆਪਾਂ ਵੀ ਤੈਨੂੰ ਝੂਠ ਵੱਢੀ ਜਾਈਏ ਵੀ ਆਪਣੇ ਖੂਨ ਚ ਨਹੀਂ, ਇਹਨਾਂ ਦਾ ਖੂਨ ਨਹੀਂ।
ਹੂੰ। ਇਹ ਤਾਂ ਲੋਹੀਆਂ ਤੇ ਕਾਲੀਆਂ ਨੇ।
ਇਹਨਾਂ ਦਾ ਖੂਨ ਆਹ ਠਾਲ ਲੈ ਆ ਬੱਕਰੀ ਕੱਪਣ ਜਿਹੜੀ ਆ, ਇਹਨਾਂ ਦਾ ਖੂਨ ਦਾ ਫਰਕ ਹੀ ਹੈ, ਇਹਨਾਂ ਦੀ ਬੱਕਰੀ ਨਹੀਂ ਰਲਦੀ।
ਰਲਦੀ ਨਹੀਂ ਕਿਸੇ ਚ ਨਹੀਂ ਰਲਦੀ ਹੈ।
ਨਾ ਨਾ, ਇਹਨਾਂ ਦੀਆਂ ਬੱਕਰੀਆਂ ਦੀ ਤੋਰੇ ਹੋਰ ਨੇ, ਉਹ ਪੂਰੀਆਂ ਨਾ, ਇਹ ਮੁੰਡੇ ਦੀਆਂ ਨੇ ਇਹਦੀਆਂ।
ਇਹ ਫਿਰ ਲੈਤੀਆਂ ਨੇ ਐਤਕੀ? ਅੱਛਾ, ਉਹ ਮੁੰਡੇ ਦੀਆਂ ਨੇ।
ਇਹਨਾਂ ਦੇ ਤਾਂ ਆਹ ਚੱਕਰ ਨੇ ਇਹਨਾਂ ਦੇ ਬੱਕਰੀਆਂ, ਇਹਨਾਂ ਦੀਆਂ ਬੱਕਰੀਆਂ ਤੈਨੂੰ ਮਿਲੂਗਾ, ਇਹਦਾ ਆਹੀ ਕੁਛ ਮਿਲੂ ਇਹਨਾਂ ਦੇ ਆਦੇ।
ਅੱਛਾ। ਹੂੰ।
ਨਕੌੜਾ ਬੱਚੇ ਸਿੰਗੀਆਂ ਤੇਰਾ ਕਹਣਾ ਨਾਲ ਹੀ ਮੇਲ ਕੇ।
ਅੱਛਾ, ਵੀ ਆਹ ਕੁਆਲਿਟੀ ਆ ਹੈ।
ਜਿਵੇਂ ਅੰਗ ਬਣਾ ਕੇ ਨਾ ਲਾਉਣੇ ਪੈਂਦੇ ਨੇ, ਉੱਕਣਾ ਕੰਮ ਇਹਨਾਂ ਦੇ।
ਹੂੰ। ਚੋਮੋ ਵਾਲਿਆਂ ਬੱਕਰੀਆਂ ਦੀ ਵੀ ਆਹ ਲੰਬਾਟ ਹੈਗੀ ਹੈ ਨਾ।
ਆਹੀ ਗੱਲ। ਹਾਂ, ਲਾਟ ਵੀ ਨੇ ਸਿੰਗੀ ਮੂੰਹ ਸਿਰ ਤੈਨੂੰ ਤਾਂ ਹੀ ਦੱਸਦਾ ਸੀ, ਉਹੀ ਤੈਨੂੰ ਕਹਦੀ ਵੀ ਆਹ ਵੀ ਫਲਾਨੀ ਕਹਦੀ, ਇਹ ਨਹੀਂ ਝੂਠ ਬੋਲਣਾ ਆਪਾਂ ਨੇ, ਕੀ ਫਾਇਦਾ
ਹੂੰ ਹੂੰ। ਲੈ ਵੀ।
ਨਾਲੇ ਝੂਠ ਬੋਲ ਕੇ ਕਿਹੜਾ ਕੁਝ ਜ਼ਿਆਦੇ ਹੋਣ ਹੁੰਦਾ ਯਾਰ।
ਕਿਸੇ ਦੇ ਪਸ਼ੂ ਨੂੰ ਕਹਿ ਦੇ। ਨਹੀਂ ਨਹੀਂ, ਇਹ ਤਾਂ ਗੱਲਾਂ ਵੀ ਝੂਠ ਬੋਲਣਾ ਚੱਜ ਹੁੰਦੇ ਨੇ, ਆਪਾਂ ਨਹੀਂ ਚੱਜ ਕਰਦੇ, ਆਪਾਂ ਸੱਚੀ ਨੂੰ ਸੱਚੀ ਓ ਕਹਾਂਗੇ ਯਾਰ।
ਹੂੰ ਹੂੰ। ਠੀਕ ਹੈ। ਹਾਈਟ ਕਿੰਨੀ ਕਰ ਜਾਂਦੀਆਂ ਨੇ ਬਾਈ ਬੱਕਰੀਆਂ ਆਪਣੀਆਂ?
ਫਾਇਰ ਦਾ ਲੋਡ ਹੀ ਕਰਦੇ ਨੇ ਯਾਰ, ਅਸੀਂ ਕਰਾਉਂਦੇ ਆ ਫਿਰ ਤੈਨੂੰ ਪਤਾ ਹੀ ਹੈ ਕਬੀਲਦਾਰੀ ਆ, ਪੱਕੇ ਨਵੀਆਂ ਨਵੀਆਂ ਕਰਾ ਲੈਣੇ ਛੇਤੀ ਹੋ ਜਾਂਦੀਆਂ ਨੇ। ਜਿਹੜਾ ਹੁਣ
ਹੂੰ।
ਹੁਣ ਜਿਵੇਂ ਸਮਝ ਲਾ ਵੀ
ਕੰਮ ਚੱਲਦਾ ਲਾ ਚਾੜ ਦਿੰਦਾ, ਚਾੜ ਕੇ ਜਿੰਨੀਆਂ ਮਰਜ਼ੀ ਨੇ ਉਹਨੂੰ ਨਵੀਆਂ ਕਰਾ ਲਾ, ਕੱਚੀਆਂ ਨਵੀਆਂ ਹੋ ਜਾਂਦੀਆਂ ਨੇ, ਹੌਲੀਆਂ ਹੋ ਜਾਂਦੀਆਂ ਨੇ ਥੋੜ੍ਹੀਆਂ ਜਿਹੀਆਂ।
ਪੱਠਾਂ ਤੁਰਦੀਆਂ ਫਿਰਦੀਆਂ ਵਿੱਚ ਭੈਣ ਚੋਂ ਗੱਭਣਾਂ ਹੋ ਜਾਂਦੀਆਂ ਨੇ,
ਹਾਂ, ਚਾੜਦੇ ਨਹੀਂ ਕੁਛ
ਅੱਛਾ।
ਉਹ ਲਾਪਤੇ ਹੋ ਜਾਂਦੇ।
ਆਜੀ, ਚਾੜਦੇ ਨਹੀਂ। ਹੁਣ ਆਹੀ ਚਾੜਦੇ ਬੱਕਰੀ ਨੂੰ ਨਵੀਆਂ ਹੋ ਜਾਣੀਆਂ, ਕੱਢ ਜਿੰਨੇ ਮਰਜ਼ੀ।
ਹੂੰ।
ਹੈੜ ਤਾਂ ਆਪਦੇ ਪਾਸ ਆ, ਇਹਦਾ ਬੱਚਾ ਛੱਡ ਜਾਂਦੀ ਹੈੜ ਤਾਂ ਊਂ ਨਸਲ ਤਾਂ ਕਾਹਨੂੰ ਦੀ ਇਹਦਾ ਹੈੜ ਕੋਈ ਬੱਚਾ ਛੱਟ ਗਈ ਜਾਂ ਕੋਈ ਬੱਕਰੀ ਨੂੰ ਚਾੜਦੀ, ਕੋਈ ਬੱਚਾ ਤੂ ਗਈ, ਉਹ ਬੱਚਾ ਕੱਦ ਕਰ ਜਾਂਦੀ, ਉਹਨੂੰ ਕਹਿੰਦੇ ਨੇ ਆਪਦੀ ਬਰੀਡ ਬਣ ਗਈ ਸਾਡੀ।
ਅੱਛਾ। ਹੂੰ। ਅੱਛਾ।
ਇਹ ਰੀਟਾਂ ਬੂਟਾਂ ਤਾਂ ਆਪਦੇ ਹੱਥ ਹੁੰਦੀਆਂ ਨੇ। ਇਹ ਤਾਂ ਗੱਲਾਂ ਹੁੰਦੀਆਂ ਨੇ ਯਾਰ, ਲੋਕਾਂ ਨੂੰ ਫੁੱਦੂ ਬਣਾਉਣ ਨੂੰ ਬਣਾਈ ਚੱਲਣ, ਕਹਿੰਦੇ ਨਹੀਂ ਸਭ ਪਤਾ ਹੋਣੀ ਨਾ, ਸਾਰਾ ਨਿਆਣਾ ਕੋਈ ਨਹੀਂ ਅੱਜ ਕੱਲ੍ਹ।
ਹੂੰ।
ਇਹ ਹੁਣ ਜੇ ਫੁੱਦੂ ਬਣਾਉਣਾ ਆਪਾਂ ਕਹਿੰਦੇ ਸਾਡੀ ਨਸਲ ਤੋਂ ਫਲਾਨਾ ਬਣਦਾ, ਨਹੀਂ ਇਹ ਨਹੀਂ ਗੱਲ ਬਣਦੀ ਹੁੰਦੀ ਯਾਰ।
ਹੁਣ ਬਈ ਮਾਲ ਦੇ ਵਿੱਚ। ਹੂੰ।
ਇਹ ਤਾਂ ਹੁਣ ਬੱਕਰੀ ਨੂੰ ਚਾੜ ਦੇ ਨਵੀਂ ਕਰਾ ਦੇ, ਇਹਨੂੰ ਬੱਚਾ ਸਿੱਟ ਗਈ, ਉਹ ਇੱਕ ਸਾਰ ਫਿਰ ਗਈ ਤੇਰਾ ਕਹਣਾ ਫੰਡਰ ਜੀ, ਫਿਰ ਕਿਤਰਾ ਕਹਣਾ ਕੱਦ ਕਰਦੀ, ਕਹਿੰਦੇ ਉਹ ਦੋ ਬੱਚੇ ਦੇ ਨੇ, ਉਹ ਕੱਦ ਕਿੱਥੋਂ ਕਰੂ?
ਹੂੰ।
ਫਰਕ ਇੰਨਾ ਹੀ ਪੈ ਜਾਂਦਾ, ਹੋਰ ਨਹੀਂ ਕੋਈ ਚੱਕਰ ਹੈਗਾ।
ਨਹੀਂ।
ਜੇ ਗੁੰਜਾਇਸ਼ ਆ ਕੱਦ ਕਰਾ ਲਾ, ਹੁਣ ਸਾਡੇ 'ਚ ਗੁੰਜਾਇਸ਼ ਤੇਰਾ ਕਹਣਾ ਜੀ
ਹਾਂ ਹਾਂ ਹਾਂ। ਤੇ ਇਹ ਇੱਕ ਬਈ ਤੁਸੀਂ ਇੱਥੇ ਕਹੋ ਕਾਲਾ ਬੱਕਰਾ ਜਿਹਾ ਫਿਰਦਾ ਸੀ, ਉਹ ਮਾਲ 'ਚ ਰੱਖਣਾ ਉਹ ਗਾਹਾਂ ਨੂੰ?
ਹਾਂ ਬਾਈ, ਉਹ ਰੱਖਾਂਗੇ।
ਉਹ ਰੱਖੇ।
ਉਹ ਬੱਚਾ ਹਾਂ ਲਿਆਈ ਨਹੀਂ ਛੱਡ ਕੇ।
ਉਹ ਦਿਖਾਈ ਬਈ ਉਹ ਬੱਚਾ ਲਈ। ਆਹ ਲੋਹੇ ਕਲਰ ਵਾਲਾ ਜਿਹੜਾ ਇਹ
ਹਾਂ ਹਾਂ ਇਹ
ਇਹ ਸਮਝ ਲਾ ਵੀ ਹਲੇ ਰੱਖੇ ਹੋਏ ਨੇ।
ਰੱਖੇ ਹੋਏ ਨੇ ਇਹ।
ਹਾਂ, ਜੇ ਕੋਈ ਆ ਗਿਆ ਚੱਕ ਵੀ ਦੇਣਗੇ, ਨਹੀਂ ਫਿਰ ਫਿਰਦੇ ਨੇ ਫਿਰੀ ਜਾਣਗੇ ਬਸ।
ਅੱਛਾ।
ਜਿੱਦੇ ਨਾ
ਹੁਣ ਸਮਝ ਲਾ ਵੀ ਤਾਂ ਹੀ ਤਾਂ ਸਾਨੂੰ ਜ਼ਰੂਰਤ ਨਹੀਂ ਪੈਂਦੀ ਹੈਗੀ, ਵੀ ਮਾੜਾ
ਹਾਂ।
ਹਾਂ ਵੈਸੇ ਗੱਲ
ਮੋਟਾ ਨਾਲ ਹੈਲੋਟ ਹੁੰਦਾ।
ਹੂੰ।
ਇਹ ਸਾਰ ਦਿੰਦੇ ਨੇ ਇਹ ਕੰਮ।
ਆਹ ਦੇਖੋ ਬਈ ਬੱਚਾ, ਇਹ ਕਿੰਨੇ ਟਾਈਮ ਦਾ ਹੋ ਗਿਆ?
ਆਹ ਬੱਚਾ ਪਾਲਿਆ, ਇਹ ਰੱਖਣਗੇ ਤੇ ਆਹੀ ਆ ਹੁਣ ਫੱਗਣ ਜੇਤ ਵਾਲੀ ਆ।
ਅੱਛਾ।
ਉਹਦੀ ਤਾਂ ਬਾਅਦ ਦੇ ਮੇਲਿਆਂ 'ਚ ਗੇੜਦੇ ਨੇ, ਜਰਗ ਦਾ ਮੇਲਾ ਨਾ ਕਿ ਫੱਗਣ ਦਾ
ਫੱਗਣ ਦਾ
ਅੱਛਾ,
ਚੇਤ ਦੇ ਨੇ, ਇਹਦਾ 2 2.5 2.5 ਮਹੀਨੇ ਦੇ ਨੇ, ਇਹਦਾ ਹੋਰ ਨਹੀਂ।
2-2.5 ਮਹੀਨੇ ਦਾ ਹੈ।
ਆ ਜਾ ਆ ਜਾ ਤੂੰ ਫਿਰੀ ਜਾਣ ਦੇ।
ਹਾਂ ਹਾਂ, ਇਹ ਬੱਚਿਆਂ 'ਚ ਨੇ ਇਹਦਾ, ਇਹ ਨਹੀਂ ਅਜੇ ਇਹਦਾ ਜੇ ਬਣਨਾ ਇਹਨਾਂ ਨੇ ਹੁਣ।
ਹੂੰ ਹੂੰ। ਇਹਦੀ ਮਾਂ ਹੈਗੀ ਇਹਦੀ ਤਾਂ ਉਹ?
ਆਹ ਇਹਨਾਂ ਦੇ ਆਹ ਪੂਰੀਆਂ ਨਿਸ਼ਾਨੀਆਂ ਨੇ, ਇਹਨਾਂ ਦੇ ਵੀ ਨੇ ਕਾਢਾਂ।
ਇਹਦੀ ਮਾਂ ਦਿਖਾਈ।
ਦਿਖਾ ਦੇ ਵੀ ਮੁੰਡਿਆ ਇਹਦੀ ਮਾਂ।
ਲੈ ਇਹਦੀ ਮਾਂ ਦਿਖਾਉਂਦੇ ਆ ਬਈ ਤੁਹਾਨੂੰ। ਪਹਿਲਾਂ ਮੇਮਣੇ ਦੀ ਕੁਆਲਿਟੀ ਦੇਖ ਲਓ।
ਹਾਂ, ਆਹ ਇਹਦੀ ਮਾਂ ਬਾਈ ਦੇਖ।
ਆਹ ਮਾਂ ਹੈ ਇਹਦੀ।
ਹਾਂ,
ਦੁੱਧ ਨੂੰ ਕਿਵੇਂ ਆ ਬਈ ਇਹ?
ਦੁੱਧ ਨੂੰ ਵਧੀਆ ਬਾਈ।
ਵਧੀਆ। ਹੂੰ। ਠੀਕ ਹੈ। ਇਹਨੇ ਇੱਕ ਹੀ ਦਿੱਤਾ ਸੀਗਾ?
ਨਾ, ਇੱਕ ਪੱਠ ਦੀ ਇਹਦਾ।
ਪੱਠ ਹੈਗੀ?
ਪੱਠ ਹੈਗੀ।
ਪੱਠ ਵੀ ਦਿਖਾ ਬਈ ਇਹਦੀ। ਦੋ ਦਿੱਤੇ ਸੀ ਹੈਂ ਬੱਚੇ।
ਹਾਂ, ਦੋ।
ਠੀਕ
ਠੀਕ ਹੈ,
ਆਹ ਭੈਣ ਆ ਇਹਦੀ,
ਹੈ।
ਤਾਂ ਤਿੰਨ, ਇੱਕ ਮਰ ਗਿਆ ਜੀ।
ਅੱਛਾ, ਮਰ ਗਏ ਸੀ, ਤਿੰਨ ਦੇ ਨੇ।
ਆਹ ਪੱਠੀ ਇਹਦੀ ਭੈਣ।
ਹੂੰ। ਦੋਨੇ ਭੈਣ ਭਾਈ ਨੇ ਇਹ।
ਹਾਂ, ਦੋ ਭੈਣ।
ਹੂੰ ਹੂੰ। ਫਿਰ ਸੀਜ਼ਨ ਦੇ ਕਿੰਨੇ ਕੁ ਬੱਚੇ ਰਲਾ ਲੈਂਦੇ ਹੋ ਬਈ ਵਿੱਚ ਬੱਕਰੀਆਂ ਦੇ?
ਬਾਈ ਤਾਂ ਸਮੇਂ ਦੇ ਹਿਸਾਬ ਨਾਲ ਆ, ਕਈ ਵਾਰੀ ਵੱਧ ਰਲ ਜਾਂਦੇ ਨੇ, ਕਈ ਵਾਰੀ
ਸਵਾ ਮਾਰ ਮੁਰ ਵੱਧ ਜਾਂਦੇ ਨੇ ਬੱਚੇ,
ਅੱਛਾ।
ਕੋਈ ਵੀ ਨਹੀਂ ਰਲਦਾ।
ਲੱਗਦੇ ਨਹੀਂ ਕਈ ਸਾਲ ਸਾਰੇ ਹੀ ਮਰ ਜਾਂਦੇ ਨੇ ਸਾਲੇ।
ਅੱਛਾ, ਕਈ ਵਾਰੀ ਮਰ ਮੁਰ ਜਾਂਦੇ ਹੈ।
ਹਾਂ, ਬੱਚੇ ਸਾਲੇ ਕੌੜ ਬਹੁਤ ਹੁੰਦੇ ਹੈ ਨਾ
ਠੀਕ ਹੈ, ਠੀਕ ਹੈ। ਇਹ ਦੇਖੋ ਬਈ ਇਹਨਾਂ ਦੀਆਂ ਬੱਕਰੀਆਂ ਨੇ ਇਹ।
ਬੱਚੇ ਤਾਂ। ਹੂੰ
ਤੇ ਅੱਜ ਚੋਮੋ ਵਾਲਿਆਂ ਦੇ ਪਹੁੰਚੇ ਸੀ ਬਾਈਆਂ ਕੋਲੇ ਆਪਾਂ, ਇਹਨਾਂ ਦਾ ਮਾਲ ਦੇਖਣ ਵੀ ਪੁਰਾਣੇ ਬੰਦੇ ਨੇ ਵੀ ਹੁਣ ਕਿਵੇਂ ਦਾ ਮਾਲ ਇਹਨਾਂ ਲਵੇ, ਪਰ ਇਹਨਾਂ ਨੇ ਸਾਂਭਿਆ ਹੋਇਆ ਨਾ।
ਹੂੰ ਮਲਕੀਤ ਕੇ ਪਿੰਡ ਗਏ
ਹੂੰ।
ਬੱਕਰੀਆਂ ਲਾਈਆਂ, ਬੱਕਰੀਆਂ ਦਾ ਪਾਲੀਆਂ ਨੇ, ਬੱਕਰੀਆਂ ਖਰਾਬ ਵਾਲੀਆਂ ਹੋਈਆਂ, ਮਰ ਵਾਲੀਆਂ ਹੋਈਆਂ।
ਠੀਕ ਆ ਬਾਈ, ਤੁਸੀਂ ਫਿਰ ਸ਼ੁਰੂ ਤੋਂ ਇਹੀ ਕੰਮ ਚੋਂ?
ਸ਼ੁਰੂ ਤੋਂ।
ਹੂੰ।
ਲਓ ਵੀ ਬੱਕਰੀਆਂ ਦੇਖ ਲਓ ਭਾਈ ਇਹਨਾਂ ਦੀ। ਆ ਲੋ ਆਹ ਪੱਠ ਫੜੀ ਬਈ, ਲੋਹੇ ਰੰਗ ਵਾਲੀ।
ਹਾਂ
ਲੋਹੀਆਂ ਹੋਣਾ ਹੀ ਨੇ ਹੈ, ਪਹਿਲਾਂ ਕੱਲੀਆਂ ਕਾਲੀਆਂ ਹੁੰਦੀਆਂ ਸੀ।
ਲੋਹੀ ਵੀ ਦਿਖਾ। ਹਾਂ,
ਆ ਵੀ ਫੜ ਲੈ ਨਾਲ ਪਰੇ।
ਇਹ ਮੁੰਡੇ ਨੇ ਸਾਡੇ ਚੱਲ ਕੋਈ ਲੋਹੀਆਂ ਨਾਲ ਚੱਲਦੀਆਂ ਨੇ ਕਾਲੀਆਂ, ਲੋਹੀਆਂ ਨੇ ਚੱਲਦੀਆਂ ਨੇ ਕਾਲੀਆਂ।
ਅੱਛਾ। ਹੂੰ।
ਡੱਬਿਆਂ ਡੱਬੀਆਂ ਨਹੀਂ ਵਾੜਦੇ ਦੀ ਇਹ, ਡੱਬੀਆਂ ਡੱਬੀਆਂ ਨੂੰ ਤਾਂ ਬੁਰਾ ਮੰਨਦੇ ਇਹਨਾਂ ਦਾ ਬੁਰਾ ਹੀ।
<laughs> ਅੱਛਾ,
ਲੋਹੀਆਂ ਦਾ ਚੱਲਦੀਆਂ ਨੇ ਚੱਲ ਕਾਲੀਆਂ।
ਇਹ ਦੋਏ ਭੈਣਾਂ ਨੇ।
ਇਹ ਦੋਨੇ ਭੈਣਾਂ ਨੇ ਹੈਂ?
ਹੂੰ ਹੂੰ ਹੂੰ
ਇਹ ਹੁਣ ਆਈਆਂ ਨੇ ਤੁਹਾਡੇ, ਇਹ ਵਿੱਚੋਂ ਹੀ ਨੇ ਇਹਨਾਂ ਦੇ?
ਨਾ ਨਾ, ਇਹਨਾਂ ਦੇ ਬੱਕਰਾ ਹੀ ਪਿਆ ਆ।
ਹਾਂ, ਇਹ ਬੱਕਰਾ ਪਿਆ
ਬੱਕਰਾ ਹੀ ਪਿਆ ਆ।
ਇਹ ਛੱਡ ਦੇ ਬਈ ਇਹ।
ਬੱਕਰੀਆਂ ਦਾ ਇਹਨਾਂ ਦੇ ਹੀ ਖੂਨ ਆ, ਲਿਆਂਦੇ ਲੈਂਦੇ ਨਹੀਂ ਇਹਨਾਂ ਦੇ ਖੂਨ ਨਹੀਂ ਬੱਕਰੀਆਂ।
ਹੂੰ। ਅੱਛਾ।
ਚੰਗੀ ਚੰਗੀ ਦਾ ਉਹੀ ਆ, ਬਰੀਕੀ ਵੀ ਉਹੀ ਆ, ਸਾਰਾ ਕੁਝ।
ਹੂੰ ਹੂੰ ਹੂੰ।
ਹੂੰ।
ਪਰ ਤੁਸੀਂ ਕਰਾਓ ਵੀ ਟਾਈਮ ਨਾਲ ਹੀ ਕਰਾ ਦਿੰਦੇ ਹੋ ਹੈਂ ਇਹਨਾਂ ਨੂੰ?
ਹਾਂ ਬਸ।
ਉਹ ਬਸ ਕਬੀਲਦਾਰੀਆਂ ਨੇ ਅੱਜ ਕੱਦ
ਬਾਹਲਾ ਕੱਦ ਕੋਈ ਇਹ ਨਹੀਂ ਹੈਗੀ ਦੇਖਦੇ।
ਵਾਲਾ ਨਹੀਂ ਦੇਖਦੇ ਹੈਂ, ਦੁੱਧ ਹੀ ਦੇਖਦੇ ਹੋ ਫਿਰ ਤਾਂ।
ਕੁੱਦ ਨਹੀਂ ਬੜਾ ਦੇਖਦੇ ਹਾਂ।
ਉਹ ਕੱਦ ਵਾਲੀ ਬੱਕਰੀ ਪਤਾ ਕਈ ਵਾਰ ਜਦ ਫੈੜ ਪੱਠ ਹੋ ਜਾਵੇ
ਹੂੰ।
ਹੂੰ।
ਫਿਰ ਉਹ ਘੱਟ ਰਹਿੰਦੇ ਆ ਗੱਭਣ।
ਅੱਛਾ।
ਹਿੱਲ ਜਾਂਦੀਆਂ ਨੇ ਵਾਲੀਆਂ ਕਈ ਵਾਰ।
ਬਹੁਤ ਇਹ ਵੀ ਭੰਨਾ ਘੜਤਾਂ ਕਰਕੇ ਦੇਖੀਆਂ ਨੇ ਬਹੁਤ,
ਹੂੰ।
ਹੂੰ ਹੂੰ ਹੂੰ।
ਪਰ ਬੱਕਰੀ ਕਿਰਾਂ ਜਦ ਮੋਟੀ ਹੋ ਗਈ ਫੈੜ ਪੱਠ
ਫਿਰ ਉਹ ਕੰਮ ਵੀ ਨਹੀਂ ਕਰਦੀ।
ਹਾਂ,
ਫਿਰ ਉਹ ਰਹਿੰਦੀ ਨਹੀਂ ਹੈਗੀ ਛੇਤੀ।
ਹੂੰ
ਠੀਕ ਆ, ਵੀ ਕੱਦ ਕੱਦ ਕਰ ਜਾਂਦੇ ਹੈ।
ਹੂੰ। ਕੰਮ ਤਾਂ ਉਨਾ ਹੀ ਦਿੰਦੀ ਆ ਯਾਰ, ਬੱਚੇ ਉਨਾ ਹੀ ਦੇ ਦਿੰਦੀ ਆ, ਕੱਦ ਵਾਲੀ ਕੋਈ ਜ਼ਿਆਦਾ ਨਹੀਂ ਦਿੰਦੀ।
ਹੂੰ। ਨਾ ਬਾਈ, ਫਿਰ ਜੇ ਮੈਂ ਨਾ ਪਹਿਲਾਂ ਪਹਿਲਾਂ ਕ੍ਰਾਸ ਹੋ ਗਿਆ ਨਾ, ਤੁਹਾਡੀਆਂ ਪੱਠਾਂ ਹੋ ਜਾਂਦੀਆਂ ਨੇ, ਤੁਸੀਂ
ਕੱਦ ਵਾਲੀ ਨਾਲ ਤਾਂ ਛੋਟੀ ਜੀ ਵੱਧ ਕੰਮ ਕਰਦੀ ਤੇ ਕਈ ਵਾਰ। ਹਾਂ।
ਹਾਂ,
ਕਹਿੰਦੇ ਵੀ ਮਾਲ 'ਚ ਤੁਰੀਆਂ ਫਿਰਦੀਆਂ ਲੱਗ ਜਾਂਦੀਆਂ ਨੇ, ਫਿਰ ਦੁੱਧ ਦੱਧ ਦਾ ਨਹੀਂ ਫਰਕ ਪੈਂਦਾ?
ਹੂੰ। ਹਾਂ ਹਾਂ ਹਾਂ।
ਨਾ ਦੁੱਧ ਦਾ ਕੋਈ ਫਰਕ ਨਹੀਂ, ਇਹ ਤਾਂ ਜਿੰਨੀਆਂ ਸਾਂਭ ਲਾ ਤੂੰ ਨਿੱਕੀ ਨਿੱਕੀਆਂ ਹੁੰਦੀਆਂ ਨੇ
ਨਹੀਂ ਨਹੀਂ ਨਹੀਂ, ਦੁੱਧ ਤਾਂ ਉਦੋਂ ਵੱਧ ਦਿੰਦੀਆਂ ਨੇ।
ਹਾਂ।
ਉਨਾ ਵੱਧ ਦੁੱਧ ਦਿੰਦੀਆਂ ਨੇ।
ਹੂੰ, ਛੋਟੀ ਵੱਧ ਦਊ ਦੁੱਧ,
ਅੱਛਾ,
ਹਾਂ,
ਸਹੀ ਗੱਲ ਆ ਇਹ।
ਛੋਟੀ ਵੱਧ ਦੁੱਧ ਦੇ ਦਿੰਦੀ ਹੈ।
ਹੂੰ, ਬੱਚੇ ਵੀ ਉਨੇ ਹੀ ਦੇ ਦੂ, ਬੜੀ ਜਿੰਨੀ ਬੱਚੇ ਦਿੰਦੀ ਆ, ਤਾਂ ਲੋਕਾਂ ਦੀਆਂ ਗੱਲਾਂ ਹੁੰਦੀਆਂ ਨੇ।
ਆਓ ਫਿਰ ਉਹ ਸੂਏ ਵੱਧ ਦੇ ਦਿੰਦੀ ਹੈ ਨਾ।
ਹਾਂ, ਇਹ ਅੰਦਰੋਂ ਬੱਕਰੀ ਜਿਹੜੀ ਪਤਲੀ ਆ ਬੱਕਰੀ ਨੂੰ ਉਹ ਨਹੀਂ ਖੁੱਲਣਾ, ਜੇ ਹੁਣ ਮੋਟੀ ਆ ਬੱਕਰੀ ਉਹਨੂੰ ਕੁਝ ਨਹੀਂ ਕਰਨਾ, ਤਾਂ ਚਾਹੇ ਬੜੀ ਗੱਲ ਆ ਚਾਹੇ ਛੋਟੀ ਗੱਲ।
ਹੂੰ। ਅੱਛਾ, ਠੀਕ ਹੈ।
ਹਾਂ, ਜਿਹੜੀ ਬੱਕਰੀ ਆ ਬਰੀਕੀ ਨੇ, ਹਾਂ ਬਰੀਕੀ ਬੱਕਰੀ ਖੁੱਲੀ ਆ, ਨਹੀਂ ਨਹੀਂ ਕੋਈ
ਫਿਰ ਤਾਂ ਤੁਸੀਂ ਦੰਦ ਦੁੰਦ ਵੀ ਐਂ ਵੀ ਦੋ ਦੰਦਾਂ ਦੇ ਹੋ ਗਈ, ਕੋਈ ਖੀਰੀ ਹੋ ਗਈ, ਐਂ ਵੀ ਹੋ ਜਾਂਦੀਆਂ ਨੇ।
ਅਸੀਂ ਨਹੀਂ ਦੇਖਦੇ ਹੈਗੇ
ਚੱਕਰ ਨਹੀਂ। ਹਾਂ, ਅਸੀਂ ਨਹੀਂ ਕਦੇ ਕਰਿਆ।
ਅੱਛਾ।
ਹਾਂ।
ਦੰਦਾਂ ਨੂੰ।
ਹੂੰ।
<laughs> ਠੀਕ ਹੈ।
ਅੱਛਾ, ਲੰਬਾਈ ਲੰਬੂਈ ਦੇਖਦੇ ਆ, ਬੜਾ ਕੱਦ ਕੁੱਦ ਨਹੀਂ ਕਦੇ।
ਵੀ ਜਿਹੜੀ ਲੰਬਾਟ ਕਰੂ।
ਐਂ ਤਾਂ ਸਮਝ ਲੈ ਵੀ ਇਹਨਾਂ ਨੂੰ ਵਿੱਚ ਪੱਠਾਂ ਨੂੰ ਸਾਂਭ ਲਾ
ਹੂੰ। ਆਹ ਕੱਦ
ਹੂੰ।
ਬਸ ਕੱਦ ਕਰਾ ਲਾ।
ਕਰਾ ਲੈਣ ਜਾਂ 42 ਇੰਚ ਕਰਾ ਲੈ ਯਾਰ ਇਹਨਾਂ ਨੂੰ।
ਅੱਛਾ, ਕੱਦ ਚੱਕ ਜਾਣੀ ਐ।
ਹਾਂ, ਕੱਦ ਜਿੰਨਾ ਮਰਜ਼ੀ ਕਰਾ ਲੈ, ਤਾਂ ਆਪਦੇ ਬਸ ਆ।
ਹੂੰ
ਇਹੀ ਰੋਕਦੇ ਆ ਪੱਠਾਂ ਜਿਹੜੀਆਂ ਹੋਣ ਵਾਲੀਆਂ, ਆਹ ਰੋਕਦੇ, ਇੱਕ ਸਾਲ ਰੋਕਦੇ ਪਰ ਨੂੰ ਸਾਲ ਜੀ ਮੈਂ ਕਹਿੰਦਾ ਹਨੇਰੇ ਠਾਲ ਦੇਣਗੇ ਭੈਣ ਜੀ।
ਹੂੰ ਹੂੰ। ਅੱਛਾ, ਇੱਕ ਸਾਲ ਰੁਕਤਾ ਹੈ।
ਹੂੰ ਹੂੰ।
ਹੂੰ
ਇਹ ਤਾਂ
ਹੁਣ ਕਈ ਵਾਰ ਤਾਂ ਸਾਰੀ ਭੈਣ ਚੋਦ ਸਾਲ ਤੋਂ ਅੱਗੋਂ ਕੋਈ ਸੂ ਪੈਂਦੀ
ਸਾਲ ਤਾਂ ਹੋਰ ਭੈਣ ਦੇ ਸਾਲ ਦੇ ਅੱਗੇ ਹੀ ਛੁੱਟਦੀਆਂ ਨੇ।
ਹੂੰ। ਆ ਦੇ ਆ ਵੀ ਮਾਂਗਰ ਮਾਰ ਗਏ ਨਾ ਪਿਛੋਕੜ ਤੇ ਉਹ ਖੜੀ ਆ।
ਹੂੰ। ਹਾਂ ਹਾਂ, ਮਾਗਰੀ ਮਾਰੇ ਆ ਦੇ ਲੈ, ਮੇਮਣੇ ਦੇ ਬੂਥੀਆਂ ਬੱਥੀਆਂ ਨਹੀਂ ਰਲਦੀਆਂ ਸਾਰੀਆਂ ਦੇ, ਮਾਰ ਲਾ ਵੀਡੀਓ।
ਆ ਤਾਂ ਹਾਂ ਇਹਦੇ ਆ ਫੂਲ ਆ ਕੇ ਬੱਲੀ ਆ ਗਈ ਹੈ ਨਾ।
ਹੂੰ
ਹੂੰ ਹੂੰ ਹੂੰ।
ਬਸ ਸਾਡੀ ਬੱਕਰੀ ਦੇ ਵੱਧ ਤੋਂ ਵੱਧ ਇੰਨਾ ਕੁ ਡੱਬ ਹੋਊ ਜਾਂ ਜਿਵੇਂ ਬੱਕਰੇ ਦੇ
ਅੱਛਾ।
ਹੂੰ। ਇਹ
ਬੱਕੀਆਂ ਤੇ
ਹੂੰ।
ਸਾਲਾ ਪਹਿਲਾਂ ਵੀ ਪਿਓਰ ਦੀ ਆਇਆ, ਜਾਂ ਪਹਿਲਾਂ ਬੁੜੇ ਦੇਖਦੇ ਅੰਬਰ ਅੰਬਰਸਰੋਂ ਦੇ ਦੇਖੇ ਨੇ ਜੀ, ਪਹਿਲਾਂ ਬੱਲ ਸੀਗੇ ਮਾੜਾ ਜਿਹਾ ਬੱਕਰੀ ਦੇ ਡੱਬ, ਮਾੜਾ ਜਿਹਾ ਇਹਨਾਂ ਦੇ ਤੀਹ ਗੱਲਾਂ ਬਾਤਾਂ ਇਹ,
ਹਾਂ ਹਾਂ ਹਾਂ। ਹੂੰ ਹੂੰ।
ਮਾੜਾ ਜਿਹਾ ਸਿਰ ਤੇ ਡੱਬ।
ਜਾਂ ਮਾੜਾ ਜਿਹਾ ਲਸਣ ਆਊਗਾ ਲਾ।
ਹੂੰ, ਜਾਂ ਮਾੜਾ ਜਿਹਾ ਲਸਣ ਬਸ।
ਲਾਸਣ ਆਊਗਾ ਨਾ ਜਾਂ ਮਾੜਾ ਜਿਹਾ, ਜਾਂ ਸਿਰ ਤੇ ਡੱਬ ਉਹਦੇ ਜਿਵੇਂ ਉਹ ਬੱਕਰੀ ਦੇ ਸੀ।
ਹਾਂ, ਇਹਨਾਂ ਦੇ ਹੈਗਾ ਬੱਕਰੀਆਂ ਦੇ ਸਾਰੀਆਂ ਦੇ, ਜਾਂ ਸਿਰ ਤੇ ਡੱਬ ਹੋਊ। ਹਾਂ,
ਹੂੰ। ਉਹ ਨਹੀਂ ਵੀ ਪੂਰੀ ਡੱਬੀ ਨਹੀਂ ਆ ਗਈ।
ਨਾ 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 ਨਾ, ਪੂਰਾ ਨਹੀਂ ਹੈਗਾ।
ਹੂੰ ਹੂੰ।
ਤੇ ਬਾਈ ਫਿਰ ਊਂ ਸੇਲ ਸੂਲ ਵੀ ਕੀਤੀਆਂ ਹੋਣਗੀਆਂ ਬੱਕਰੀਆਂ, ਕੋਈ ਲੈ ਕੇ ਗਿਆ ਹੋਊ?
ਆ ਹੋਈ ਜਾਂਦੀ ਹੁੰਦੀ।
ਲੈ ਜਾਂਦੇ ਨੇ, ਠਰਕੀ ਬੰਦੇ ਲੈ ਜਾਂਦੇ ਨੇ, ਆਮ ਨਹੀਂ ਹੈਗਾ ਵੀ ਆਮ ਹੀ ਦੇਸੀ ਜਾ
ਅੱਛਾ, ਆਮ ਨਹੀਂ।
ਉਹਦੇ ਸਿੱਧੇ ਤੈਨੂੰ ਉਹਦੇ ਆ ਲੈ ਕੇ ਗਿਆ ਆਹ ਤੇਰਾ ਬਾਬਾ ਕਿਹੜਾ ਇਹ?
ਕੇ ਨਹੀਂ ਫੜ ਸਕਦਾ ਜਾਣੀ। ਹਾਂ, ਬਾਬਾ ਮੁੱਲਾਂਪੁਰ ਵਾਲਾ ਵੀ ਲੈ ਗਿਆ, ਉਹ ਟੋਪੀ ਵਾਲਾ ਰਜੀਨ।
ਮੁੱਲਾਪੁਰ ਵਾਲਾ ਆ ਚਾਰ ਲੈ ਕੇ ਆ
ਅੱਛਾ।
ਰਜੀਨ ਕੋਲੇ ਖੜੀਆਂ ਤਾਂ ਸੀਗੀਆਂ ਤਿੰਨ ਚਾਰ ਬਬਲੇ ਵਾਲੇ ਦੀ।
ਉੱਥੇ ਬੰਨੀਆਂ ਤੇ।
ਅੱਛਾ।
ਹਾਂ, ਦੋ ਤਿੰਨ ਬਬਲੇ ਵਾਲੀਆਂ ਲੈ ਕੇ ਦੀ, ਇੱਕ ਉਹ ਦੋ ਲੈ ਕੇ ਦੀ। ਪਹਿਲਾਂ ਇੱਕ ਇੱਧਰ ਲੈ ਕੇ ਨਾਭੇ ਕਣੀ ਬੱਕੀ ਨਾਲ ਲਿਜਾਈ ਜਾਂਦਾ, ਜਾਣੀ ਵਧੀਆ ਬੰਦਾ ਹੀ ਲਿਜਾਂਦਾ, ਜਾਣੀ ਐ ਨਹੀਂ ਹਰ ਇੱਕ ਬੰਦਾ ਨਹੀਂ ਆ ਕੇ ਲੈਂਦਾ ਹੈਗਾ ਵੀ ਫੜ ਲੂ ਦਮ ਨੇ ਲਊ, ਕੋਈ ਗੱਲ ਨਹੀਂ ਲਊ ਤੇਰੀ ਕੋਈ।
ਹੂੰ। ਠੀਕ ਹੈ। ਫਿਰ ਉਹ ਤੁਹਾਡਾ ਨਾਂ ਲੈਂਦੇ ਆ ਬਾਈ ਜਦੋਂ ਲੈ ਜਾਂਦੇ ਆ ਬੱਕਰੀਆਂ ਵੀ?
ਆਹੋ, ਨੌ ਦਾ
ਨੌ ਤਾਂ ਬੰਦੇ ਹੀ ਪਛਾਣ ਲੈਂਦੇ ਨੇ, ਨੌ ਤਾਂ ਲੈਂਦੇ ਨੇ, ਬੰਦੇ ਪਛਾਣੇ ਜਾਂਦੇ ਨੇ।
ਉਹਦਾ ਬੰਦੇ ਪਛਾਣ ਲੈਂਦੇ ਆ ਨਾ ਵੀ ਇਹ ਤਾਂ ਉਹਨਾਂ ਦਾ ਅਸਲਾ।
ਹਾਂ, ਮਾਲ ਪਛਾਣੇ ਜਾਂਦੇ, ਇਹ ਰਲਦੀਆਂ ਨਹੀਂ, ਮੱਠੀਆਂ ਬਹੁਤ ਨੇ ਇਹਨਾਂ ਦੇ।
ਹੂੰ।
ਆ ਦੇਖ ਇਹਨਾਂ ਦੀ ਭੈਣ ਲੁਕਾਉ ਹੀ ਨਹੀਂ ਸਕਦਾ ਬੰਦਾ ਇਹਨਾਂ ਨੂੰ, ਕਿੱਥੋਂ ਵੜ ਲੈਂਦਾ ਅਗਲਾ ਕਹਿੰਦਾ ਦੱਸ ਕਿੱਧਰ ਨੂੰ ਭੱਜਦੇ।
ਲੈ। ਠੀਕ ਹੈ, ਜਾਂ ਇਹ ਲਸਣ ਆਊ ਹੈ।
ਹੋਰ ਹਾਂ
ਜਾਂ ਇਹ ਲਾਲ ਚ ਹੋਊ ਜਾਂ ਚਿੱਟੇ ਚ।
ਅੱਛਾ, ਜਾਂ ਬਸ ਮਾੜਾ ਮੋਟਾ ਸਿਰ ਤੇ ਡੱਬ ਆ ਗਿਆ ਜਾਂ ਕੰਨਾਂ ਤੇ ਆ ਗਿਆ ਨਾ।
ਹਾਂ, ਜਾਂ ਮਾੜਾ ਮੋਟਾ ਸਿਰ ਤੇ ਦੱਬ ਗਿਆ।
ਹੂੰ ਹੂੰ।
ਹੁਣ ਇਹਨਾਂ ਨੂੰ ਪਤਾ, ਦੂਏ ਬੰਦੇ ਨੂੰ ਕੀ ਪਤਾ ਯਾਰ, ਜਦੀ ਕਹਿਣਗੇ ਸਾਡੇ ਆਹ ਦੇ ਲਿਆ ਸੀ, ਨਿਸ਼ਾਨੀਆਂ ਦਾ ਸਾਨੂੰ ਪਤਾ ਇਹਨਾਂ ਦੇ ਹੋਣਗੀਆਂ ਦਾ। ਹਰ ਇੱਕ ਨੂੰ ਨਹੀਂ ਇਹਨਾਂ ਦਾ ਪਤਾ ਤਰੀਕਾ ਨੂੰ।
ਠੀਕ ਹੈ। ਹੂੰ। ਉੱਚੇ ਮੱਥੇ ਵਾਲੀਆਂ ਨੇ ਆਪਣੇ ਲਵੇ ਉੱਚਾ ਮੱਥਾ।
ਜਾਂਦਾ ਜਾ ਉੱਚੇ ਮੱਥੇ ਆਪ ਹੀ ਹੋ ਜਾਂਦਾ, ਵਿੱਚੋਂ ਨਿਕਲ ਜਾਂਦੇ ਨੇ ਉੱਚੇ ਮੱਥੇ ਵਾਲੀਆਂ ਬੱਕਰੀਆਂ ਜਿਹਨਾਂ ਦੀ ਸਾਰੀਆਂ ਦੇ।
ਅੱਛਾ।
ਹੂੰ, ਬੋਕ ਬਾਕ ਬਣਾ ਲੈਂਦਾ।
ਇੱਕ ਤਾਂ ਬੱਕਰਾ ਸਮਝ ਲਾ ਵੀ ਭਾਦਰੇ ਵਾਲੇ ਮੀਰ ਕੋਲੇ ਬੱਕਰਾ ਸੀ, ਉਹਦਾ ਬਹੁਤ ਉੱਚੇ ਮੱਥਾ ਸੀ।
ਹਾਂ, ਉਹ ਉਹਦਾ ਸਾਲੇ ਦਾ ਘਾਟ ਹੀ ਬੰਨੇ ਦੀ ਉਹਲੇ ਜਿਹੜੀ ਗੱਲ ਕਰਨੀ ਹੈ ਇਹਨਾਂ ਜਿਹਦੀ ਦੇ ਲਾ ਕਿੱਡਾ ਮੱਥਾ ਦੀ ਉਹਦਾ, ਜਿਹੜਾ ਇੱਕ ਮੇਰੇ ਕੋਲ ਦੀ ਲੋਹਾ ਜਿਹਾ ਜਿਹੜਾ ਵਿੱਚ ਮੈਂ ਕਹਿੰਦਾ ਲੋਹੇ ਜਿਹੇ ਨੇ ਕੱਢਿਆ ਮੱਥਾ, ਭੈਣ ਚ ਪਾਕਿਸਤਾਨ ਬਣਾਈ ਪਈ ਸੀ।
ਆਏ ਇਹਨਾਂ ਚ। ਹੂੰ।
<laughs>
ਇਹ ਸਾਰੇ ਨਿਕਲਦੇ ਨੇ ਵਿੱਚੋਂ ਹੀ।
ਅੱਛਾ, ਵਿੱਚੋਂ ਹੀ ਨਿਕਲ ਆਉਂਦੇ ਆ।
ਹਾਂ ਹਾਂ, ਜੇ ਜੋਰ ਵਾ ਇਹਨਾਂ ਦੇ ਵਿੱਚੋਂ ਐ ਨਹੀਂ ਪਤਾ ਕੀ ਨਿਕਲਣਾ।
ਹੂੰ।
ਹੁਣ ਮਾਗਰ ਦਾ ਤੇਰਾ ਕਹਿਣਾ ਦਾਦੇ ਬਾਬਿਆਂ ਦਾ ਕੰਮ ਆ ਇਹ।
ਅੱਛਾ।
ਹੂੰ, ਇਹਨਾਂ ਦੇ ਬਾਬੇ ਨੇ ਬੱਕਰੀ ਵਧੀਆ ਲਈ ਆ, ਜਿਹਦਾ ਮਸਤ ਦੀ ਬਹੁਤ ਵਧੀਆ ਚੰਗੀ ਬੱਕਰੀ ਲੈ ਕੇ ਆਉਂਦਾ, ਬਹੁਤ ਵਧੀਆ ਵਧੀਆ।
ਠੀਕ ਹੈ। ਹੂੰ ਹੂੰ। ਉਹਨਾਂ ਨਾਲ ਤਾਂ ਵੱਡੀ ਹਾਈਟ ਵਾਲੇ ਹੋਣ ਹਨਾ।
ਹੁਣ ਨਾ ਹੈੜ ਬੱਕਰੀ ਦੀ ਬਹੁਤ ਹੀ ਬੱਕਰੀਆਂ ਮਰ ਗਈਆਂ, ਇਹਨਾਂ 'ਚ ਵੀ ਹੈੜ ਬਹੁਤ ਸੀ, ਜਿਹੜੀ ਪੱਲੀ ਜਿਹਦੇ ਪੈਂਦੀ ਬੱਕਰੀ ਲੰਬੀ ਬਹੁਤ ਸੀ, ਹੈ ਨਹੀਂ ਸੀ ਆਪਣੇ ਲੰਬੀ ਇੰਨੀ ਬੱਕਰੀ, ਗੱਜ ਨਹੀਂ ਲੰਬੀ ਦੀ ਭੈਣ ਤੇ ਰੇਲ
ਅੱਛਾ। ਅੱਛਾ। ਹੂੰ
ਲੰਬਾਈ ਗਰਦਨ ਸਿੰਗੀ ਸੁੰਗੀ ਸਾਲੀ ਸੱਟਦੀ ਐ ਨਹੀਂ ਦੀ ਗੱਲ।
ਹੂੰ ਹੂੰ ਹੂੰ।
ਬੱਕਰੇ ਤਾਂ ਵਧੀਆ ਰੱਖੇ ਨੇ, ਬੱਕਰੇ ਤਾਂ ਉਹ ਮਰ ਗਏ, ਬੱਕਰੇ ਤੈਨੂੰ ਦਿਖਾਉਣ ਦੇ, ਬੱਕਰੇ ਤਾਂ ਹੁਣ ਪਠੋਰੇ ਨੇ ਬੱਕਰੇ 8 6 7 ਬੱਕਰੇ ਇਹਨਾਂ ਦੇ ਮਾਂ, ਕਈ ਬੱਕਰੇ ਮਰ ਗਏ ਇਹਨਾਂ ਦੇ, 4 5 ਬੱਕਰੇ ਮਰ ਗਏ, ਵੇਚੇ ਤਾਂ ਘੱਟ ਹੀ ਨੇ ਬੱਕਰੇ, ਮਰ ਵਾਲੇ ਗਏ, ਪਰ ਮਰ ਗਏ ਦੋ ਬੱਕਰੇ ਵਿਚਾਰਿਆਂ ਦੇ ਬਹੁਤ ਚੰਗੇ।
ਅੱਛਾ, ਉਹ ਬੱਕਰਾ ਮਰ ਗਿਆ ਹੈ ਜਿਹੜਾ ਵੱਡਾ ਬੱਕਰਾ ਹੈ। ਹੂੰ ਹੂੰ। ਕੰਨਾਂ ਦੀ ਲੈਂਥ ਲੁੰਥ ਵਧੀਆ ਹੋਊ ਉਹਨਾਂ ਦੀ ਨਾ।
ਪੂਰਾ ਪੂਰਾ ਮੈਂ ਕਿਹਾ ਦੇਖੀ ਜਾ ਜੀ ਲਾਉਂਦੇ ਦੀ ਬੱਕਰੇ ਸਾਲੇ।
ਹੂੰ, ਬਾਕੀ ਸਾਰਿਆਂ ਨੂੰ ਪਤੀ ਆ।
ਹਾਂ, ਪਤਾ ਇਹਨਾਂ ਨੂੰ ਪਤਾ ਹੀ ਹੈ, ਮੇਲਿਆਂ ਮੁਲਿਆਂ ਜਾਂਦੇ ਸਾਰਿਆਂ ਨੂੰ ਪਤਾ ਜਿਹੜੇ ਅਸਲੀ ਨੇ, ਕਗਲਾਉ ਨਹੀਂ ਇਹ ਕਰਦੇ ਨਹੀਂ ਲੋਕ, ਤੈਨੂੰ ਪਤਾ ਆਪਣੇ ਕੋਲ ਆਪ ਦੱਸਦੇ ਨਹੀਂ ਜਾਣੀ ਚੰਗੇ ਦੀ ਜਾਣੀ ਜਾਂ ਜਾਂਦੇ ਦੀ ਬੋਕ ਦੱਸਦੇ ਦੀ ਵੀ ਅਸੀਂ ਖੜੇ ਹਾਂ, ਨੱਕ ਮੂੰਹ ਤੋਂ ਨਹੀਂ ਨਿੰਦਣ ਦਿੰਦੀ ਕਿਸੇ ਗੱਲ।
ਹੂੰ। ਹਾਂ। ਠੀਕ ਹੈ। ਪਰ ਚਾਰਜ ਦਾ ਬਾਹਰ ਹੀ ਹੋਣਾ ਬਈ। ਹੂੰ, ਦਰਖਤ ਪਾਤੇ।
ਬਾਹਰਲੀ ਚਰਾਈ ਚ ਨੇ ਬਾਹਰੇ ਵਿਚਾਰੇ ਫੇਰ ਫੁੱਲਾਂ ਦੇ ਨੇ।
ਹੂੰ, ਜ਼ਿਆਦਾ ਬਾਹਰ ਹੀ।
ਹਾਂ, ਸਿਆਲ ਚ ਥੱਪਾ ਪਾ ਲਿਆ, ਦਾਣਾ
ਕਿਤੇ ਜਿਵੇਂ ਸਮਝ ਲਾ ਵੀ ਸਿਆਲ ਸੂਲ ਦੇ ਮਹੀਨੇ ਦਿੱਕਤ ਆ ਗਈ ਹੁੰਦੀ ਆ,
ਹੂੰ।
ਖੱਪਾ ਪਾ ਲਿਆ ਤੇਰਾ ਕਣ।
ਜਾਂ ਤਾਂ ਚੱਲ ਜਾਂਦੀ ਗੱਡੀ।
ਹੂੰ,
ਅੱਛਾ, ਉਹ ਬਸ ਬਾਹਰ ਹੀ ਚਰਾਈ ਤੇ ਆ ਇਹ।
ਬਾਹਰਲੀ ਚਰਾਈ ਤੇ ਨੇ। ਹਾਂ, ਦਾਣੇ ਦੂਣੇ ਪਾ ਦੇਣੇ ਜੇ ਮੀਂਹ ਚੜੀ ਆ, ਨਹੀਂ ਉਹ ਚਰੀ ਜਾਂਦਾ, ਆਲੇ ਦੁਆਲੇ ਚੱਲੀ ਜਾਂਦਾ, ਪਸ਼ੂ ਥੋੜੇ ਰੱਖਣੇ, ਚੱਲ ਢਿੱਡ ਭਰੀ ਜਾਂਦੇ ਨੇ।
ਹੂੰ ਹੂੰ ਹੂੰ। ਠੀਕ ਹੈ। ਹੂੰ। ਤੇ ਠੀਕ ਆ ਬਾਈ ਤਾਰੀ।
ਹਾਂ ਬਾਈ, ਬਹੁਤ ਧੰਨਵਾਦ।
ਧੰਨਵਾਦ ਜੀ।
ਹੂੰ।